ਮੇਰੇ ਵਾਲ ਇਸ਼ਾਰਾ ਕਰਕੇ ਕਹਿੰਦੇ ਦੇਖਦੇ ਆਂ ਭਾਈ ਤੂੰ ਪਿਓ ਦਾ ਮਹਿਣਾ ਇਹ ਲਾ ਸਕਦੀ ਏ ਕਿ ਨਹੀਂ ਇਸ ਥਾਂ ਤੇ ਭੂਤਵਾੜਾ ਸੀ ਇਸੇ ਕੋਲ ਕੁਝ ਨਹੀਂ ਜਿਹੜਿਆਂ ਕੋਲ ਫੀਸਾਂ ਭਰਨ ਦਾ ਵੀ ਨਹੀਂ ਉਹ ਵੀ ਪਾਪਾ ਜੀ ਦੇ ਰਹੇ ਨੇ ਤੇ ਪਾਪਾ ਜੀ ਕੋਲ ਕੀ ਬਚਣਾ ਮੈਂ ਤਾਂ ਦੱਸਿਆ 60 ਰੁਪਏ ਦੇ ਤੇਲ ਵਾਲੇ ਤਾਂ ਅਸੀਂ ਉਡੀਕਦੇ ਸਾਂ ਤੇ ਫਿਰ ਉਹਨਾਂ ਕੋਲ ਆਪ ਕੋਲ ਦੋ ਕੱਪੜੇ ਮੇਰੀ ਮਾਂ ਕੋਲ ਦੋ ਕੱਪੜੇ ਤੇ ਰੋਟੀ ਸਾਰੀ ਮਾਂ ਨੇ ਮੇਰੀ ਨੇ ਬਣਾਣੀ ਤਾਂ ਉਹ ਸਾਰੇ ਹੀ ਫੱਕੜ ਹਾਲ ਸਨ ਪਰ ਉਹ ਫੱਕੜ ਹਾਲ ਵਿੱਚ ਵੀ ਸਾਰੇ ਸਿਖਰਾਂ ਤੇ ਪਹੁੰਚੇ ਨੇ ਇੱਕ ਇੱਕ ਨਾਮ ਤਰੂ ਤਾਰੇ ਵਾਂਗ ਚਮਕਿਆ ਤੇ ਡਰਾਇੰਗ ਰੂਮ ਵਿੱਚ ਪਾਪਾ ਜੀ ਦੇ ਨਾਨਕ ਸਿੰਘ ਨਾਵਲਿਸ ਤੋਂ ਲੈ ਕੇ ਬਲਰਾਜ ਸਾਨੀ ਤੋਂ ਲੈ ਕੇ ਬਿਆੰਤ ਵੱਡੇ ਵੱਡੇ ਸਾਹਿਤਕਾਰ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਉਂਦੀਆਂ ਰਹੀਆਂ ਤੇ ਮੇਰਾ ਕੰਮ ਹੁੰਦਾ ਸੀ ਆਪਣਾ ਇੱਕ ਖਡਾਉਣਾ ਲੈ ਕੇ ਤੇ ਡਰਾਇੰਗ ਰੂਮ ਦੇ ਕੋਨੇ ਤੇ ਚੁੱਪ ਕਰਕੇ ਬੈਠੇ ਰਹਿਣਾ ਹਾਲਾਂਕਿ ਬਹੁਤ ਲੋਕ ਮੇਰਾ ਕਿਾਹ ਲੈ ਜਾਂ ਗੱਲਾਂ ਲੁਕਾ ਲੈਂਦੇ ਨੇ ਮੈਂ ਨਹੀਂ ਚਾਹੁੰਦੀ ਮੈਂ ਆਪਣੀ ਜੋ ਅੰਦਰ ਆ ਉਹੀ ਬਾਹਰ ਆ ਤੇ ਮੈਨੂੰ ਬਹੁਤ ਗੁੱਸਾ ਆਇਆ ਸੀ ਮੈਂ ਬਹੁਤ ਖਿਜੀ ਸੀ ਤਾਂ ਮੈਂ ਬਿਲਕੁਲ ਸਪਸ਼ਟ ਰੂਪ ਚ ਕਹਿ ਸਕਦੀ ਹਾਂ ਕਿ ਅੱਜ ਨਾ ਭਵੇਂ ਮੇਰੀ ਮਾਂ ਦਾ ਨਾ ਲਿਆ ਗਿਆ ਹੋਵੇ ਪਰ ਮੇਰੀ ਮਾਂ ਜੋ ਨਰਿੰਦਰ ਕੌਰ ਜੇ ਨਾ ਹੁੰਦੀ ਤਾਂ ਪ੍ਰੋਫੈਸਰ ਪ੍ਰੀਤਮ ਸਿੰਘ ਹੋਣੇ ਨਹੀਂ ਸੀ ਤੇ ਮੇਰੇ ਮੰਮੀ ਨਾ ਤੁਸੀਂ ਆਓ ਮੈਂ ਦੱਸਾਂ ਕਿਵੇਂ ਉਹ ਆਏ ਜਦ ਮੈਂ ਉਹ ਮੈਨੂੰ ਐਸਟਰਾ ਉਹਨਾਂ ਨੇ ਜੱਫੀ ਚ ਲਿਆ ਤੇ ਚੱਲ ਬੇਟਾ ਆਪਾਂ ਰੋਟੀ ਬਣਾਈਏ ਮੈਂ ਕਿਹਾ ਮੰਮਾ ਤੁਸੀਂ ਚੋਰੀ ਹੋਈ ਹੈ ਕਾ ਚਿੱਤ ਤੁਸੀਂ ਕਿਸ ਤਰ੍ਹਾਂ ਇੰਨਾ ਸ਼ਾਂਤ ਆਡੀ ਪ੍ਰੋਡਕਸ਼ਨਸ YouTube ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਆਂ ਦਰਸ਼ਕੋ ਪ੍ਰੋਫੈਸਰ ਪ੍ਰੀਤਮ ਸਿੰਘ ਹੋਰੀ ਜੋ ਕਿਸੇ ਵੀ ਜਾਣ ਪਹਿਚਾਨ ਦੇ ਮੌਤਾਜ ਨਹੀਂ ਨੇ ਜਿਨ੍ਹਾਂ ਨੂੰ ਨਾਨਕਸ਼ਾਈ ਇਟ ਕਿਹਾ ਜਾਂਦਾ ਸੀ ਜਿਨ੍ਹਾਂ ਦੀਆਂ ਰਚਨਾਵਾਂ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੀਆਂ ਨੇ ਤੇ ਉਹ ਕਿਸ ਘਰ ਦੇ ਵਿੱਚ ਰਹਿੰਦੇ ਸੀ ਅੱਜ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਤੇ ਉਹਨਾਂ ਦੀ लाਡਲੀ ਧੀ ਡਾਕਟਰ ਹਰਸ਼ਿੰਦਰ ਕੌਰ ਹੋਰਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਉਹਨਾਂ ਦਾ ਜੱਦੀ ਘਰ ਦਸ਼ਕ ਕੋ ਤੁਸੀਂ ਦੇਖ ਸਕਦੇ ਹੈਗੇ ਕਿ ਇਹ ਘਰ ਜਿਹੜਾ ਹੈਗਾ ਆ ਪਟਿਆਲਾ ਦੇ ਮਾਲ ਰੋਡ ਤੇ ਉੱਤੇ ਸਥਿਤ ਹੈਗਾ ਆ ਤੇ ਇਹ ਉਹੀ ਘਰ ਹੈ ਜਿੱਥੇ ਪ੍ਰੋਫੈਸਰ ਪ੍ਰੀਤਮ ਸਿੰਘ ਹੋਰੀ ਰਿਹਾ ਕਰਦੇ ਸਨ ਤੇ ਸਾਡੇ ਨਾਲ ਮੌਜੂਦ ਨੇ ਡਾਕਟਰ ਹਰਸ਼ੇਂਦਰ ਕਾਉ ਮੈਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਸਵਾਗਤ ਜੀ ਇੱਥੇ ਆਉਣ ਲਈ ਕਿਉਂਕਿ ਇਹਦੇ ਨਾਲ ਮੇਰੀਆਂ ਤਾਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਨੇ ਸੱਚ ਜਾਣਿਓ ਮੈਨੂੰ ਹੁਣੇ ਵੀ ਇੰਜ ਹੀ ਮਹਿਸੂਸ ਹੁੰਦਾ ਜੇ ਕਿ ਇਸ ਬਰਾਂਡੇ ਦੇ ਵਿੱਚ ਮੇਰੇ ਪਾਪਾ ਜੀ ਹਮੇਸ਼ਾ ਬੈਠ ਕੇ ਲਿਖਦੇ ਹੁੰਦੇ ਸਨ ਤੇ ਇਹ ਤੇ ਉਹਨਾਂ ਨੂੰ ਮਿਲਣ ਗਿਲਣ ਵਾਲੇ ਇੱਥੇ ਹੀ ਬੈਠਿਆ ਕਰਦੇ ਸਨ ਤੇ ਇੱਥੇ ਮੈਂ ਅੰਦਰੋਂ ਚਾਹ ਤੇ ਪਕੌੜੇ ਬਣਾ ਕੇ ਰਸੋਈ ਚੋਂ ਲਿਆਉਂਦੀ ਹੁੰਦੀ ਸੀ ਮੈਨੂੰ ਅਜੇ ਵੀ ਇੰਜ ਹੀ ਮਹਿਸੂਸ ਹੁੰਦਾ ਕਿ ਉਹ ਘਰ ਇੱਥੇ ਹੀ ਬੈਠੇ ਨੇ ਤੇ ਕੰਮ ਕਰ ਰਹੇ ਨੇ ਕਿਉਂਕਿ ਉਹਨਾਂ ਨੇ ਆਪਣਾ ਲਗਾਤਾਰ ਲਿਖਣ ਪੜਨ ਦਾ ਕੰਮ ਜਾਰੀ ਰੱਖਿਆ ਸੀ ਤੇ ਮੈਂ ਮਜ਼ੇਦਾਰ ਚੀਜ਼ ਦਿਖਾਣਾ ਚਾਹਾਂਗੀ ਇਹ ਸਾਡੇ ਘਰ ਦੀ ਕੱਚੀ ਹਲਦੀ ਜੋ ਇੱਥੇ ਲਾਈ ਹੈ ਇਹ ਉਸ ਸਮੇਂ ਤੋਂ ਹੀ ਪਪਾ ਜੀ ਵੀ ਘਰ ਦਾ ਹੀ ਰੱਖਿਆ ਕਰਦੇ ਸਨ ਤੇ ਅਸੀਂ ਉਹ ਜਾਰੀ ਰੱਖਿਆ ਕੰਮ ਅੱਜ ਵੀ ਇਹ ਸਾਡੇ ਇੱਥੇ ਹੀ ਘਰ 'ਚ ਹੀ ਨਿਕਲੀ ਹੋਈ ਹੈ ਕੱਚੀ ਹਲਦੀ ਜੋ ਇੱਥੇ ਅਸੀਂ दस देवियां ਲੋਕਾਂ ਨੂੰ ਤੇ ਆਪ ਵੀ ਅਸੀਂ ਇੱਥੋਂ ਹੀ ਕੱਢੀ ਐ ਸੋ ਮੈਂ ਕੋਸ਼ਿਸ਼ ਕੀਤੀ ਐ ਕਿ ਉਹੀ ਚੀਜ਼ਾਂ ਉਸ ਸਮੇਂ ਦੀਆਂ ਜਿਵੇਂ ਸੀ ਉਹ ਉਹ ਸੇ ਤਰ੍ਹਾਂ ਰੱਖਿਆ ਜਾ ਸਕੇ ਕਿਉਂਕਿ ਉਹਨਾਂ ਨੂੰ ਫੁੱਲਾਂ ਦਾ ਕੀਤੀ ਬਾੜੀ ਦਾ ਸਾਰਾ ਸ਼ੌਕ ਸੀ ਸੋ ਇੱਕ ਕਾਗਜ਼ੀ ਨਿੰਬੂ ਦਿਖਾ ਦਿਆਂ ਜੀ ਇਹ ਵੀ ਉਸ ਸਮੇਂ ਤੋਂ ਇੱਕ ਵਾਰ ਵਿੱਚ ਸੁੱਕ ਗਿਆ ਸੀ ਫਿਰ ਚੱਲਿਆ ਇਹ ਇੰਨਾ ਭਰ ਜਾਂਦਾ ਉਹਨਾਂ ਦਾ ਸ਼ੌਕ ਸੀ ਕਿ ਸਾਰੇ ਗਲੀ ਚ ਵੰਡ ਕੇ ਆਓ ਇਹ ਮੇਰਾ ਕੰਮ ਹੁੰਦਾ ਸੀ ਸੋ ਅਜੇ ਵੀ ਇਹ ਜਾਰੀ ਹੈ ਜੀ ਇਹ ਪੂਰਾ ਭਰ ਕੇ ਇੰਨਾ ਜ਼ਿਆਦਾ ਹੋ ਜਾਂਦਾ ਵੀ ਉਹ ਪੂਰਾ ਟੱਬ ਭਰ ਜਾਂਦਾ ਤੇ ਵੰਡ ਦਈਦਾ ਸੋ ਸਾਰੇ ਤਰ੍ਹਾਂ ਦੇ ਤੁਸੀਂ ਦਿਖਾਵਾ ਉਹ ਫਾਲਸਾ ਲੱਗਿਆ ਹੋਇਆ ਜੀ ਪਰਲੇ ਪਾਸੇ ਕੰਧ ਦੇ ਨਾਲ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਫਾਲਸੇ ਦਾ ਦਰਖਤ ਲੱਗਿਆ ਉਧਰ ਇਹ ਨਾਲ ਅਮਰੂਦ ਲੱਗਿਆ ਹੋਇਆ ਇੱਥੇ ਜਾਮਨ ਹੈ ਜੀ ਸਾਡੇ ਪਿੱਛੇ ਜੀ ਦੱਸ ਕੋ ਤੁਹਾਨੂੰ ਦੱਸ ਦਿਆਂ ਕਿ ਡਾਕਟਰ ਰਸ਼ੇਂਦਰ ਕੌਰ ਪਟਿਆਲਾਹਰੀ ਅਕਸਰ ਹੀ ਜਿਹੜਾ ਹੈ ਆਪਣੇ YouTube ਚੈਨਲ ਦੇ ਉੱਤੇ ਦੱਸਦੇ ਹੁੰਦੇ ਆ ਕਿ ਸਾਨੂੰ ਆ ਚੀਜ਼ਾਂ ਦੀ ਵਰਤੋਂ ਕਰਨੀ ਚਾਹੀਦੀ ਤੇ ਮੈਡਮ ਨੇ ਆਪਣੇ ਘਰ ਦੀ ਬਾਗੀਚੀ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬੀਜੀਆਂ ਹੋਈਆਂ ਨੇ ਤੁਸੀਂ ਵੇਖ ਸਕਦੇ ਆ ਕਿਉਂਕਿ ਇਸ ਪਾਸੇ ਜਿਹੜਾ ਹੈ ਮੈਮ ਨੇ ਕਈ ਕੁਝ ਬੀਜਿਆ ਮੈਮ ਥੋੜਾ ਜਿਹਾ ਦੱਸੋ ਜੀ ਕੀ ਕੁਝ ਬੀਜਿਆ ਜੀ ਬਿਲਕੁਲ ਜ਼ਰੂਰ ਜੀ ਆ ਦੇਖੋ ਜਮਨ ਲੱਗਿਆ ਹੋਇਆ ਤੇ ਨਾਲ ਜੀ ਤੁਸੀਂ ਦੇਖ ਸਕਦੇ ਹੋ ਸਾਡੇ ਐਲੋਵੀਰਾ ਜੋ ਮੈਂ ਹਮੇਸ਼ਾ ਗੱਲ ਕਰਦੀ ਆ ਤੇ ਇਹ ਹੈਗਾ ਜੇ ਕੜੀ ਪੱਤਾ ਤੇ ਨਾਲ ਸੋਹੰਜਣੇ ਦੇ ਦੋ ਦਰਖਤ ਜ ਤੇਰ ਚਕੋਦਰਾ ਉਹ ਥੱਲੇ ਜੀ ਇਹ ਪਰ ਜਾਂਦਾ ਜੇ ਥੱਲੋਂ ਹੁਣ ਅਸੀਂ ਕਟਿੰਗ ਹੁਣੇ ਹੁਣੇ ਕੀਤੀ ਹੈ ਵਰਨਾ ਇਹਦੇ ਤੇ 40 50 ਇਸੇ ਬੂਟੇ ਨੂੰ ਲੱਗ ਜਾਂਦੇ ਨੇ ਤੇ ਉਹ ਮਿੱਠਾ ਲੱਗਿਆ ਹੋਇਆ ਜੇ ਦਰਖਤ ਉਹਦਾ ਨਾਮ ਤੇਰੇ ਬਾਕੀ ਤੁਸੀਂ ਸਬਜ਼ੀਆਂ ਤਾਂ ਦੇਖ ਹੀ ਸਕਦੇ ਹੋ ਸਾਡੇ ਘਰ ਚ ਜੋ ਅਸੀਂ ਘਰ ਦੀਆਂ ਲਗਾਨੇ ਆ ਪਰ ਮੈਂ ਇੱਕ ਦਿਖਾਣਾ ਚਾਹਾਂਗੀ ਜੀ ਕਿ ਮੇਰੇ ਦਾਦੀ ਜੀ ਦੇ ਲਈ ਹੋਈ ਇਹ ਨਿੰਮ ਜੋ ਕਿ ਲਗਭਗ 150 ਸਾਲ ਪੁਰਾਣੀ ਜੇ ਜੋ ਖੜੀ ਹੈ ਹੁਣ ਇਹ ਲੱਗੀ ਹੋਈ ਤੇ ਨਾਲ ਜੀ ਇਹ ਅੰਬ ਮੇਰੇ ਪਾਪਾ ਜੀ ਦੇ ਹੱਥ ਦਾ ਲੱਗਿਆ ਹੋਇਆ ਐਲਫਾਂਸੋ ਅੰਬ ਜੇ ਇੰਨਾ ਮਿੱਠਾ ਹੁੰਦਾ ਕਿ ਬਸ ਰਹਿ ਰੱਬ ਦਾ ਨਾਮ ਤੇ ਲਾਣ ਲੱਗਿਆਂ 20 ਉਹਨਾਂ ਨੇ ਉਹ ਕਿਹਾ ਸੀ ਕਿ ਇਹ ਮੈਂ ਲਾ ਚੱਲਿਆਂ ਕਿ ਮੇਰੀ ਮਿੱਠੀ ਜੀ ਯਾਦ ਪਿੱਛੇ ਰਹਿ ਜਾਏ ਸੋ ਉਹਨਾਂ ਦੇ ਨਾਲ ਬੈਠ ਕੇ ਤਾਂ ਖਾਂਦੇ ਹੀ ਸਾਂ ਹੁਣ ਇਹ ਪਿੱਛੋਂ ਵੀ ਇਹ ਭਰ ਜਾਂਦਾ ਟੱਬ ਸਾਨੂੰ ਇੰਨੇ ਮਿੱਠੇ-ਮਿੱਠੇ ਮਿਲ ਜਾਂਦੇ ਨੇ ਤੇ ਨਾਲ ਫਿਰ ਜਾਮਣ ਤੁਸੀਂ ਦੇਖ ਸਕਦੇ ਹੋ ਜੀ ਇੱਥੇ ਹੈ ਤੇ ਇੱਥੇ ਹੁੰਦੀ ਸੀ ਜੀ ਜੋ ਹੁਣ ਸੁੱਕ ਗਈ ਅੰਗੂਰਾਂ ਦੀ ਵੇਰ ਜੀ ਇੱਥੇ ਅਸੀਂ ਬੈਠ ਕੇ ਮੈਂ ਤੇ ਮੇਰੇ ਮੰਮੀ ਅਸੀਂ ਬੜੀਆਂ ਬਾਤਾਂ ਪਾਈਆਂ ਨੇ ਖੂਰਾਂ ਦੇ ਥੱਲੇ ਲਾਲ ਲਾਲ ਰੰਗ ਦੇ ਅੰਗੂਰ ਲੱਗਿਆ ਕਰਦੇ ਸਨ ਸੋ ਨਾਲ ਗੱਲਣਾ ਖਾਈ ਜਾਣੀਆਂ ਤੇ ਆਦਤ ਜੋ ਉਹਨਾਂ ਨੇ ਮੈਨੂੰ ਉਦੋਂ ਸਿਖਾਈ ਸੀ ਕਿ ਰੋਟੀ ਆਪਣੀ ਜਵੇਂ ਖਾਂਦੇ ਹੁਣ ਅਸੀਂ ਇੱਥੇ ਬੈਠ ਕੇ ਹਮੇਸ਼ਾ ਉਹਨਾਂ ਦਾ ਅਸੂਲ ਸੀ ਕਿ ਆਪਣੀ ਰੋਟੀ 'ਚ ਉਹਨਾਂ ਨੇ ਅੱਧੀ ਕੜ ਕੇ ਮੈਨੂੰ ਕਹਿਣਾ ਵੀ ਆ ਗੱਲ ਨਾਲੀ ਜਾਂ ਇਹ ਕਾਂ ਆਏ ਨੇ ਚਿੜੀਆਂ ਨੇ ਪਾ ਦੇ ਇਹਨਾਂ ਨੂੰ ਆਪਣੇ ਹਿੱਸੇ ਚ ਜੀ ਸੋ ਉਹ ਸਮੱਸਿਆ ਪਤਾ ਨਹੀਂ ਤੁਸੀਂ ਤਾਂ ਕਿਉਕਿ ਬੱਚੇ ਤੁਹਾਨੂੰ ਨਹੀਂ ਹੋਣਾ ਪਰ ਸਾਨੂੰ ਉਦੋਂ ਹੁੰਦਾ ਸੀ ਵੀ ਕੀੜੀ ਵੀ ਤੁਰਦੀ ਜਾਂਦੀ ਐ ਨਾ ਤੇ ਅਸੀਂ ਇੱਕਦਮ ਪੈਰ ਮਾਰਨੇ ਨਾ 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 ਕੀੜੀ ਦਾ ਹੱਟਾ ਡੁੱਲ ਜੇਗਾ ਇਹਨੂੰ ਪਰੇ ਇਹਨੂੰ ਨਹੀਂ ਕਰਨਾ ਸੋ ਇਸ ਤਰੀਕੇ ਦੀ ਸੋਚ ਸੀ ਵੀ ਕੀੜੀ ਵੀ ਨਹੀਂ ਮਾਰਨੀ ਜੀ ਜਿੱਦ ਕਿ ਤੁਹਾਡੇ ਬਹੁਤ ਸਾਰੀਆਂ ਯਾਦਾਂ ਆਪਣੇ ਮਾਪੇ ਦੇ ਨਾਲ ਜੁੜੀਆਂ ਹੋਈਆਂ ਨੇ ਜੋ ਅੱਜ ਤੱਕ ਤੁਹਾਡੇ ਤੁਰੰਦਰ ਤੱਕ ਸਮਾਈਆਂ ਹੋਈਆਂ ਆ ਤੇ ਮੈਮ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਇਹ ਉਹ ਥਾਂ ਹੈਗੀ ਇੱਥੇ ਵੀ ਬਹੁਤ ਕੁਝ ਹੁੰਦਾ ਸੀ ਥੋੜਾ ਜਿਹਾ ਬਿਲਕੁਲ ਜੀ ਇੱਥੇ ਮੱਝਾਂ ਰੱਖੀਆਂ ਹੁੰਦੀਆਂ ਸੀ ਸੋ ਇੱਥੇ ਖੁਰਲੀ ਹੋਇਆ ਕਰਦੀ ਸੀ ਉਸ ਸਮੇਂ 'ਚ ਇੱਥੇ ਨਾਲ ਤੇ ਮੈਨੂੰ ਚੇਤੇ ਆ ਜੀ ਇੱਕ ਵਾਰ ਇਸੇ ਤਰ੍ਹਾਂ ਬੈਠੇ ਸਨ ਵੀ ਜੀ ਤੇ ਸੱਪ ਪਿੱਛੋਂ ਇਕਦਮ ਨਿਕਲ ਕੇ ਇਦਾਂ ਆਇਆ ਤੇ ਉਹ ਬਸ ਕੱਟਣ ਹੀ ਲੱਗਾ ਸੀ ਉਹਨਾਂ ਨੂੰ ਕਿਉਂਕਿ ਉਹ ਮੱਜਾਂ ਦੇ ਕੋਲ ਸੀ ਤੇ ਉਹ ਨੇੜੇ ਹੀ ਕਿਉਂਕਿ ਰਸੋਈ ਸੀ ਪਾਪਾ ਜੀ ਨੇ ਇੱਕਦਮ ਆ ਕੇ ਫਟਾਫਟ ਉਹਨੂੰ ਡੰਡੇ ਨਾਲ ਪਰਾਂ ਕੀਤਾ ਸੋ ਇੱਥੇ ਸਾਡੇ ਉਹ ਹਮੇਸ਼ਾ ਹੁੰਦਾ ਸੀ ਤੇ ਇੱਥੇ ਹੀ ਸਾਡੇ ਤੰਦੂਰ ਲੱਗਿਆ ਹੁੰਦਾ ਸੀ ਗਲੀ 'ਚੋਂ ਸਾਰੇ ਜਣੇ ਆਟਾ ਗੁੰਨ ਕੇ ਆਪਣੇ ਲਿਆਣਾ ਤੇ ਸ਼ਾਮ ਨੂੰ ਇੱਥੇ ਵਾਵਾ ਸੋਹਣੇ ਅਸੀਂ ਇਕੱਠ ਹੁੰਦਾ ਸੀ ਕਿ ਮੇਰੇ ਮੰਮਾ ਦੇ ਲਾਣੀਆਂ ਜਿਵੇਂ ਰੋਟੀਆਂ ਸਾਰਿਆਂ ਨੇ ਆ ਕੇ ਆਟਾ ਤੇ ਸਭ ਰੋਟੀਆਂ ਇੱਥੋਂ ਲਾ ਕੇ ਫਿਰ ਉਹ ਜਾਇਆ ਕਰਦੇ ਸਨ ਸੋ ਕਾਫੀ ਰੌਣਕ ਹੁੰਦੀ ਸੀ ਅਮ ਬਲਕੇ ਮੈਂ ਤਾਂ ਖੈਰ ਬਹੁਤ ਛੋਟੀ ਸੀ ਮੈਨੂੰ ਮੇਰੇ ਸਿਸਟਰਸ ਦੱਸਦੇ ਨੇ ਕਿ ਇਦਾਂ ਇਹ ਹੁਣ ਤੱਕ ਹੈ ਉੱਪਰ ਉੱਚਾ ਹੋ ਗਿਆ ਵਰਨਾ ਇਸ ਲੈਵਲ ਦਾ ਕੋਠਾ ਸੀ ਜੀ ਤੇ ਉਹ ਸਾਰੀ ਗਲੀ ਦੇ ਬੱਚੇ ਆਂਦੇ ਸਨ ਉਹ ਪਿੱਛੋਂ ਪੌੜੀਆਂ ਚੜ ਕੇ ਛਾਲਾ ਮਾਰਦੇ ਪੌੜੀਆਂ ਚੜ ਕੇ ਤੇ ਸਾਰੀ ਗਲੀ ਦੀ ਖੇਡ ਇਸੇ ਘਰ ਚ ਹੀ ਹੋਇਆ ਕਰਦੀ ਸੀ ਉਦੋਂ ਸਾਰੇ ਖੇਤ ਹੁੰਦੇ ਸਨ ਕੋਈ ਵਿਰਲੇਟ ਆਵੇ ਚਾਰ ਪੰਜ ਹੀ ਘਰ ਸਨ ਜੀ ਸੋ ਉਦੋਂ ਇਹ ਤੇ ਇੱਕ ਡਾਕਟਰ ਗੰਡਾ ਸਿੰਘ ਇਦੂ ਇਹ ਘਾਰ ਹੀ ਪਾਪਾ ਜੀ ਨੇ ਤਾਂ ਲਿਆ ਸੀ ਕਿ ਉਹਨਾਂ ਦੀ ਆਪਸ ਚ ਬੜੀ ਨਿੱਘੀ ਦੋਸਤੀ ਸੀ ਸੋ ਉਹਨਾਂ ਨੇ ਸਾਰਾ ਦਿਨ ਬੈਠਣਾ ਸਾਰਾ ਇਤਿਹਾਸ ਫਰੋਲਣਾ ਸੋ ਇਹ ਜਗਾ ਜੇ ਜਿਹੜੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸਾਹਤ ਤੱਕ ਜਿੱਥੇ ਕਹਿ ਲੋ ਕਿ ਮੁੱਢ ਵੱਜਿਆ ਜਿੱਥੇ ਫਿਰ ਅੱਗੋਂ ਸਾਹਿਤਕਾਰ ਵੱਡੇ ਵੱਡੇ ਜੋ ਇੱਥੇ ਆ ਕੇ ਟਿਕੇ ਰਹੇ ਉਹ ਜਿੱਥੇ ਹੁਣ ਮੇਰਾ ਘਰ ਸਾਹਮਣੇ ਤੁਹਾਨੂੰ ਦਿਸਦਾ ਜੇ ਜੀ ਇਸ ਥਾਂ ਤੇ ਭੂਤਵਾੜਾ ਸੀ ਜੋ ਕਿ ਨਾਮ ਵਰਜਿਤ ਸੀ ਲਭੋਗੇ ਤੇ ਭੂਤਵਾੜੇ ਦਾ ਮਹਾਪੂਤ ਮੇਰੇ ਫਾਦਰ ਨੂੰ ਕਿਹਾ ਜਾਂਦਾ ਸੀ ਪ੍ਰੋਫੈਸਰ ਪ੍ਰੀਤਮ ਸਿੰਘ ਨੂੰ ਕਿਉਂਕਿ ਭੂਤਵਾੜਾ ਇਸ ਕਰਕੇ ਕਿ ਸਾਰੇ ਚੋਟੀ ਦੇ ਜੋ ਸਾਹਿਤਕਾਰ ਬਣੇ ਨੇ ਸਾਰੇ ਇੱਥੇ ਰਹਿੰਦੇ ਹੁੰਦੇ ਸਨ ਤੇ ਖਾਣਾ ਮੇਰੇ ਮਦਰ ਬਣਾਉਂਦੇ ਹੁੰਦੇ ਸਨ ਤੇ ਉਹ ਸਾਰੇ ਮਤਲਬ ਨਾ ਇੱਥੇ ਰਹਿਣਾ ਵੀ ਰਾਤ ਨੂੰ ਹਾਸੇ ਠੱਠੇ ਉਹਨਾਂ ਦੇ ਚੱਲਣੇ ਜੋ ਦਿਨ ਦਾ ਪੜਿਆ ਝੜਕਾਂ ਵੀ ਖਾਣੀਆਂ ਪਾਪਾ ਜੀ ਤੋਂ ਤੇ ਫਿਰ ਉਹਨਾਂ ਦੇ ਵਿਦਿਆਰਥੀ ਜੋ ਮਹਿੰਦਰਾ ਕਾਲਜ ਚ ਆਣੇ ਜਿੱਥੇ ਖਾਣਾ ਸਾਰਾ ਜਾਣਾ ਜਿਹੜੇ ਫੀਸਾਂ ਨਹੀਂ ਸੀ ਦੇ ਸਕਦੇ ਉਹ ਸਾਰਿਆਂ ਦੀਆਂ ਫੀਸਾਂ ਪਾਪਾ ਜੀ ਆਪਣੀ ਤਨਖਾਹ ਚੋਂ ਦੇ ਦਿਆ ਕਰਦੇ ਸਨ ਫਿਰ ਕਦੇ-ਕਦਾਈਂ ਅਸੀਂ ਉਹ ਮਾਹੌਲ ਵੀ ਦੇਖਿਆ ਕਿ ਬੀਜੀ ਨੇ ਕਹਿਣਾ ਮੇਰੇ ਮਦਰ ਨੇ ਕਿ ਅੱਜ ਰਾਤ ਦੀ ਰੋਟੀ ਲਈ ਹੈ ਨਹੀਂ ਤੇਲ ਵੀ ਨਹੀਂ ਹੈ ਸਟੋਵ 'ਚ ਬਲਣਾ ਨਹੀਂ ਤੇ ਪਾਪਾ ਜੀ ਨੇ ਕਿਹਾ ਉਹ ਫਿਕਰ ਬਾਬਾ ਫਰੀਦ ਕਰੂਗਾ ਆਪਾਂ ਆਪਣਾ ਕੰਮ ਕਰੀ ਜਾਂਦੇ ਆ ਤੇ ਐਂਜੀ ਇੱਕ ਦਿਨ ਸੀ ਤੇ ਉਹ ਚਿੰਤਿਤ ਬੈਠੇ ਸਨ ਤੇ ਮੈਂ ਤੇ ਮੰਮੀ ਇੱਥੇ ਜਵੇਂ ਤੁਹਾਨੂੰ ਦੱਸਿਆ ਅਸੀਂ ਬੈਠੇ ਸਾਂ ਤੇ ਓਨੀ ਦਿਨ ਨੂੰ ਬੈਲ ਵੱਜੀ ਵਾਰ ਤੇ ਡਾਕੀ ਆਇਆ ਤੇ ਪਾਪਾ ਜੀ ਕਹਿੰਦੇ ਆ ਲੋ ਆ ਗਿਆ ਜੀ ਮੇਰਾ ਜਿਹੜੇ ਲੇਖ ਚਪੇ ਸੀ ਉਹਨਾਂ ਦਾ ਇਕੱਠੇ 6 7 ਦੇ 60 ਰੁਪਏ ਆ ਗਏ ਲਓ ਤੇ ਲਓ ਆ ਗਿਆ ਜੇ ਕੰਮ ਸੋ ਇਸ ਤਰ੍ਹਾਂ ਯਾਨੀ ਦੇ ਮਾਹੌਲ ਚ ਅਸੀਂ ਜਦੋਂ ਪਲੇ ਨਾ ਕਦੇ ਸੱਚ ਦੱਸਾਂ ਕਦੀ ਲੋੜ ਨਹੀਂ ਸੀ ਮਹਿਸੂਸ ਹੋਈ ਵੀ ਕੋਈ ਹੋਰ ਚੀਜ਼ਾਂ ਫालतू ਦੀ ਲੋੜਾ ਮੇਰੇ ਮੰਮੀ ਨੇ ਉਮਰ ਪਰ ਦੋ ਹੀ ਜੁੱਤੀਆਂ ਹੰਡਾਈਆਂ ਇੱਕ ਪਾਣੀ ਇੱਕ ਸਰਦੀਆਂ ਦੀ ਇੱਕ ਗਰਮੀਆਂ ਦੀ ਦੋ ਹੀ ਸੂਟ ਹੁੰਦੇ ਸਨ ਇੱਕ ਤੋਲਣਾ ਇੱਕ ਪਾ ਲੈਣਾ ਸੋ ਇੰਜੀ ਪਪਾ ਜੀ ਦੀ ਇੱਕ ਵਾਸਕਟ ਸੀ ਸਿਰਫ ਇੱਕੋ ਹੀ ਉਹੀ ਸਰਦੀਆਂ ਚ ਕੱਢ ਲੈਣੀ ਉਹੀ ਪਾ ਲੈਣੀ ਤੇ ਮੈਂ ਹੱਸਦੀ ਹੁੰਦੀ ਸੀ ਵੀ ਆ ਵੱਡੇ ਵੱਡੇ ਟਰੰਕ ਕਾਦੇ ਲਈ ਰੱਖੇ ਨੇ ਵੀ ਲੋਕਾਂ ਨੂੰ ਲੱਗਦਾ ਚੀਜ਼ਾਂ ਹੋਣਗੀਆਂ ਉਹ ਕਹਿੰਦੇ ਹੁੰਦੇ ਸਨ ਟਰੰਕਾਂ ਚ ਨਾ ਚਿੱਠੀਆਂ ਨੇ ਮੇਰੇ ਲਈ ਉਹ ਬੇਸ਼ਕੀਮਤੀ ਨੇ ਮੈਂ ਕਹਾਂ ਜੀ ਅਸੀਂ ਲੱਗਦਾ ਮਹਿੰਗੀਆਂ ਚੀਜ਼ਾਂ ਟਰੰਕਾਂ ਚ ਬੰਦ ਕਰਦੇ ਆ ਪਰ ਉਹਨਾਂ ਨੂੰ ਲੱਗਦਾ ਸੀ ਕਿ ਮੇਰੇ ਸਨੇਹੀਆਂ ਦੀਆਂ ਜਿਹੜੀਆਂ ਚਿੱਠੀਆਂ ਨੇ ਇਹ ਜਿਸ ਟੰਗ ਨਾਲ ਉਹ ਪਿਆਰ ਮੁਹੱਬਤ ਖਲੂਸ ਜੋ ਨਾ ਸੀ ਇਸ ਤੋਂ ਬੇਸ਼ਕੀਮਤੀ ਚੀਜ਼ ਕੋਈ ਨਹੀਂ ਤੇ ਮੈਂ ਕਦੇ-ਕਦੇ ਉਹਨਾਂ ਨੂੰ ਛੇੜਨਾ ਵੀ ਇਹ ਨਾ ਚੁੱਕੀ ਖੱਟੋਗੇ ਇਹਦਾ ਕਾਗਜ਼ ਨੇ ਖਤਮ ਹੋ ਜਾਣੇ ਨੇ ਤਾਂ ਮੈਨੂੰ ਉਹਨਾਂ ਨੇ ਕਹਿਣਾ ਕੋਈ ਨਾ ਹਰਸ਼ਾ ਜਦੋਂ ਮੈਂ ਨਹੀਂ ਰਵਾਂਗਾ ਤੂੰ ਕਦੇ ਵਤਨੋਂ ਪਾਰ ਵੀ ਜਾਈ ਜਿਨ੍ਹਾਂ ਦੀਆਂ ਚਿੱਠੀਆਂ ਨੇ ਕਦੇ ਉੱਥੇ ਜਾ ਕੇ ਦੇਖੀ ਤੈਨੂੰ ਉਦੋਂ ਅਹਿਸਾਸ ਹੋਏਗਾ ਚਿੱਠੀਆਂ ਦੀ ਕੀਮਤ ਕੀ ਹੈ ਤੇ ਉਹ ਤਨ ਨੂੰ ਆਪਣੀਆਂ ਪਲਕਾਂ ਤੇ ਬਿਠਾ ਲੈਣਗੇ ਤੂੰ ਦੇਖੀ ਤੇ ਸੱਚ ਜਾਣਿਓ ਕਿ ਜਦੋਂ ਮੈਂ ਗਈ ਸਾ ਵਤਨੋਂ ਪਾਰ ਬਿਲਕੁਲ ਇੰਜ ਹੀ ਮੈਂ ਵਾਕਈ ਮਹਿਸੂਸ ਕੀਤਾ ਕਿ ਉਹ ਚਿੱਠੀਆਂ ਤੋਂ ਬੇਸ਼ਕੀਮਤੀ ਕੋਈ ਚੀਜ਼ ਹੋ ਨਹੀਂ ਸਕਦੀ ਸੀ ਕਿ ਮੈਂ ਗਈ ਤੇ ਜਿਵੇਂ ਵਾਕਈ ਲੋਕਾਂ ਨੇ ਪਲਕਾਂ ਤੇ ਬਿਠਾਇਆ ਕਿ ਤੂੰ ਉਹਨਾਂ ਦੀ ਬੇਟੀ ਆ ਤਾਂ ਜੀ ਸਦ ਕੇ ਇੱਥੋਂ ਤੱਕ ਕਿ ਕਈ ਵਾਰ ਲੜਾਈ ਹੋ ਜਾਣੀ ਨਹੀਂ ਤੂੰ ਸਾਡੇ ਘਰ ਖਾਣਾ ਖਾਣਾ ਨਹੀਂ ਤੂੰ ਸਾਡੇ ਘਰ ਰਹੇਂਗੀ ਉਪਦੇਰ ਮੈਂ ਸੋਚ ਸਕੀ ਕਿ ਛੋਟੇ ਹੁੰਦੇ ਸ਼ਾਇਦ ਨਹੀਂ ਉਹ ਦਿਮਾਗ ਚੱਲਦਾ ਕਿ ਕਿੰਨੀ ਕਿ ਦੇਸ਼ਕੀਮਤੀਏ ਰਿਸ਼ਤੇ ਹੁੰਦੇ ਨੇ ਪਰ ਹੁਣ ਜ਼ਰੂਰ ਸਮਝ ਆ ਚੁੱਕੀ ਐ ਕਿਉਂਕਿ ਮੈਮ ਸਾਨੂੰ ਬਹੁਤ ਸਾਰੇ ਕਮੈਂਟ ਆਉਂਦੇ ਉਹਨਾਂ ਵਿੱਚ ਜ਼ਿਕਰ ਕਰਦੇ ਹੈਗੇ ਉਹ ਤੁਹਾਡੇ ਪਿਤਾ ਜੀ ਦਾ ਜ਼ਿਕਰ ਜ਼ਰੂਰ ਕਰਦੇ ਆ ਕਿ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਦੀ ਬਹੁਤ ਵੱਡੀ ਦੇਣ ਹੈਗੀ ਐ ਸਾਡੀ ਪੰਜਾਬੀ ਮਾਂ ਬੋਲੀ ਦੇ ਲਈ ਜੀ ਜਦੋਂ ਮੈਮ ਉੱਥੇ ਇਹਨਾਂ ਕੋਲ ਸਾਹਿਤਕਾਰ ਇੱਥੇ ਆਉਂਦੇ ਸੀਗੇ ਜੀ ਉਦੋਂ ਤੁਹਾਡੇ ਨੂੰ ਬਹੁਤ ਸਾਰੇ ਸਾਹਿਤਕਾਰ ਮਿਲੇ ਵੀ ਹੋਣਗੇ ਕੁਝ ਜ਼ਿਆਦਾ ਹੈ ਕਈ ਸਾਹਿਤਕਾਰਾਂ ਦੇ ਨਾਲ ਜੀ ਬਿਲਕੁਲ ਮ ਇੱਕ ਮੈਂ ਸ਼ੁਰੂ ਕਰਦੇ ਹਾਂ ਕਿਉਂਕਿ ਉਹਨਾਂ ਨੂੰ ਚਾਹਤ ਸਾਰੀ ਜਾਣਦੇ ਹੋਣਗੇ ਜਿੰਨੇਕ ਸਾਹਿਤਕ ਪੱਖੋਂ ਜੁੜੇ ਹੋਣ ਜਦੋਂ ਲੁਧਿਆਣਾ ਹੁੰਦੇ ਸਨ ਉਹ ਪ੍ਰਿੰਸੀਪਲ ਗਵਰਨਮੈਂਟ ਕਾਲਜ ਫॉर ਬॉयਜ਼ ਦੇ ਤਾਂ ਮੈਂ ਛੁੱਟੀ ਜਈ ਸਾਂ ਚਾਹਤ ਤੀਜੀ ਚੌਥੀ ਦੇ ਵਿੱਚ ਤੇ ਉੱਥੇ ਸਰਕਾਰੀ ਸਕੂਲ 'ਚ ਮੈਂ ਪੜ੍ਹਦੀ ਸਾਂ ਤੇ ਸ਼ਿਵ ਕੁਮਾਰ ਬਟਾਲਵੀ ਉਦੋਂ ਕਰ ਲਗਭਗ ਰੋਜ਼ ਹੀ ਆਉਂਦੇ ਹੁੰਦੇ ਸਨ ਤੇ ਉਹਨਾਂ ਨੇ ਮੈਨੂੰ ਮੋਢੇ ਤੇ ਹੁਣ ਤੁਸੀਂ ਸਮਝ ਸਕਦੇ ਹੋ ਤੀਜੀ ਚੌਥੀ ਦਾ ਬੱਚਾ ਕਿੰਨਾ ਕੋ ਨੂੰ ਸਮਝਉਂਦੀ ਜੇ ਪਰ ਉਹ ਮੋਢੇ ਤੇ ਮੈਨੂੰ ਉਹਨਾਂ ਨੇ ਬਿਠਾ ਕੇ ਸ਼ਾਮ ਨੂੰ ਅਸੀਂ ਬਾਹਰ ਲੈ ਜਾਣ ਤੇ ਉੱਥੇ ਉਹ ਗੁੰਗੁਣਾਉਂਦੇ ਹੁੰਦੇ ਸਨ ਮੇਰਾ ਨਾਮ ਲੈ ਕੇ ਵੀ ਤੇ ਕਈ 17 ਉਹਨਾਂ ਨੇ ਗਾਈ ਜਾਣੀਆਂ ਮੈਨੂੰ ਲੱਗਣਾ ਬੜਾ ਮਜ਼ੇਦਾਰ ਜਿਆ ਕੁਝ ਚੱਲ ਰਿਹਾ ਸੀ ਰਿਲਾਇ ਜਣਾ ਬਹੁਤ ਮਜ਼ਾ ਆ ਰਿਹਾ ਉਹਨਾਂ ਦੇ ਰੋਜ਼ ਮੁੱਡੇ ਤੇ ਬਟਾਣਾ ਲੰਬੇ ਵਾਰ ਅਸੀਂ ਵਾਕ ਕਰਕੇ ਬॉयਜ਼ ਹੋਸਟਲ ਤੱਕ ਲੈ ਜਾਣਾ ਫਿਰ ਵਾਪਸ ਛੱਡ ਜਾਣਾ ਸੋ ਇਹ ਲਗਭਗ ਰੋਜ਼ ਦਾ ਹੀ ਦਸਤੂਰ ਹੁੰਦਾ ਸੀ ਪਰ ਮੈਨੂੰ ਇੱਕੋ ਹੀ ਗੱਲ ਦਾ ਅਫਸੋਸ ਹੈ ਕਿ ਮੈਨੂੰ ਉਹ ਗੀਤ ਦੀ ਆਵਾਜ਼ ਸੰਗੀਤ ਜ਼ਰੂਰ ਹੈ ਸਤਾਰੂ ਕੀ ਤੂੰ ਕਾਂ ਬੋਲਦੇ ਸਨ ਮੈਨੂੰ ਚੇਤੇ ਨਹੀਂ ਰਹੀਆਂ ਬਹੁਤ ਛੋਟੀ ਸਾਂ ਪਰ ਰੋਜ਼ ਦਾ ਹੀ ਸੀ ਕੰਮ ਅਸੀਂ ਇਹ ਰੂਟੀਨ ਕਰਦੇ ਹੁੰਦੇ ਸਾਂ ਸੋ ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਉਸ ਛੋਟੀ ਉਮਰੇ ਤੁਹਾਡੇ ਮਨ ਚ ਸਦੀਵੀ ਵਾਸ ਕਰ ਜਾਂਦੇ ਨੇ ਕੁਝ ਸ਼ਬਦ ਕਿਉਂਕਿ ਇੱਥੇ ਡਰਾਇੰਗ ਰੂਮ ਵਿੱਚ ਪਾਪਾ ਜੀ ਦੇ ਨਾਨਕ ਸਿੰਘ ਨੌਵਲੇਸ ਤੋਂ ਲੈ ਕੇ ਬਲਰਾਜ ਸਾਨੀ ਤੋਂ ਲੈ ਕੇ ਬਿਆੰਤ ਵੱਡੇ ਵੱਡੇ ਸਾਹਿਤਕਾਰ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਉਂਦੀਆਂ ਰਹੀਆਂ ਤੇ ਮੇਰਾ ਕੰਮ ਹੁੰਦਾ ਸੀ ਆਪਣਾ ਇੱਕ ਕਟਾਉਣਾ ਲੈ ਕੇ ਤੇ ਡਰਾਇੰਗ ਰੂਮ ਦੇ ਕੋਨੇ ਤੇ ਚੁੱਪ ਕਰਕੇ ਬੈਠੇ ਰਹਿਣਾ ਸੋ ਉਹ ਕੁਝ ਸ਼ਬਦ ਕਿਉਂਕਿ ਹੁਣ ਮੈਂ ਬਤੌਰ ਡਾਕਟਰ ਹੁੰਦਿਆਂ ਦੱਸ ਸਕਦੀਆਂ ਕਿ ਜਦੋਂ ਗੱਲਾਂ ਚਲਦੀਆਂ ਕਿ ਕਿਵੇਂ ਸਾਈਲੈਂਟਲੀ ਉਹ ਸ਼ਬਦ ਵੜਦੇ ਰਹੇ ਕਿਵੇਂ ਛੱਪਦੇ ਰਹੇ ਤੇ ਕਈ ਵਾਰ ਹੁਣ ਮੈਂ ਕਿਤੇ ਜਾਵਾਂ ਕੋਈ ਕਹਿ ਦਿੰਦੇ ਨੇ ਆ ਸ਼ਬਦ ਤੇਰਾ ਪੁੱਠੋ ਹਰੀ ਕਿਵੇਂ ਨਿਕਲ ਗਿਆ ਆ ਸ਼ਬਦ ਤਾਂ ਉੱਥੇ ਬੋਲਿਆ ਜਾਂਦਾ ਲਾਹੌਰ ਚ ਤੂੰ ਕਿਵੇਂ ਬੋਲਿਆ ਜੀ ਮੈਂ ਤਾਂ ਇਹ ਨਹੀਂ ਸਿੱਖੀਆਂ ਪਰ ਮੈਨੂੰ ਲੱਗਦਾ ਉਹ ਸ਼ਬਦ ਕਿਤੇ ਉੱਥੇ ਟਿਕ ਗਏ ਤੇ ਫਿਰ ਉਹ ਹਰਫ ਹੌਲੀ ਹੌਲੀ ਅੰਜੇ ਕਦੇ-ਕਦੇ ਨਿਕਲ ਜਾਂਦੇ ਨੇ ਸ਼ਾਇਦ ਮੈਮ ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਹਾਡੇ ਪਿਤਾ ਜੀ ਜਿਹੜੇ ਹੈਗੇ ਬਹੁਤ ਸਾਰਾ ਸਮਾਨ ਇੱਥੇ ਬੀਜਦੇ ਸੀਗੇ ਤੇ ਗਲੀਗਵਾੜ ਦੇ ਵਿੱਚ ਦਿੰਦੇ ਸੀਗੇ ਯਾਨੀ ਕਿ ਲੋਕਾਂ ਦੇ ਵਿੱਚ ਮੋਹ ਸੀ ਮੁਹੱਬਤ ਸੀਗੀ ਜੀ ਅੱਜ ਦੇ ਸਮੇਂ ਦੇ ਵਿੱਚ ਇਹ ਮੋਹ ਮੁਹੱਬਤ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ ਦੇਖੋ ਸਾਡੇ ਨਾ ਇਹ ਦਰਵਾਜ਼ਾ ਹੁਣ ਤੱਕ ਹੈ ਰਿਹਾ ਇਹ ਸਾਡਾ ਲੱਗਿਆ ਪਰ ਅੱਗੇ ਕੱਲੀਆਂ ਚਾਰ ਲੱਕੜਾਂ ਤੇ ਉਹ ਵੀ ਮੈਂ ਕਦੇ ਬੰਦ ਹੀ ਨਹੀਂ ਸੀ ਦੇਖਿਆ ਕੁੱਲਾ ਹੀ ਹੁੰਦਾ ਸੀ ਮਤਲਬ ਉਹ ਦਰਵਾਜ਼ੇ ਤੇ ਹੈ ਵੀ ਉਹ ਉਸ ਤਰ੍ਹਾਂ ਲਾਣ ਵਾਲਾ ਸੀ ਉੱਪਰੋਂ ਜਿਵੇਂ ਕਵਰ ਕਰ ਦੋ ਕੋਈ ਜੰਦਰੇ ਵਾਲਾ ਥਾਂ ਹੀ ਨਹੀਂ ਸੀ। ਤੋਂ ਘਰ ਖੁੱਲਾ ਹੀ ਹੁੰਦਾ ਸੀ ਤੇ ਘੰਟੀਆਂ ਤਾਂ ਬਹੁਤ ਬਾਅਦ ਚ ਮੇਰੇ ਮਦਰ ਜਦੋਂ ਚਲੇ ਗਏ ਉਸ ਤੋਂ ਬਾਅਦ ਹੀ ਲਵਾਈ ਅਸੀਂ ਤੇ ਆਦਰਵਾਇਜ਼ ਤਾਂ ਇਹ ਸਭ ਕੁਝ ਖੁੱਲਾ ਹੁੰਦਾ ਸੀ। ਟੂ ðiਸ ਐਕਸਟੈਂਡ ਕਿ ਮੈਂ ਦੱਸ ਦਿਆਂ ਕਿ ਜਿਹਨੇ ਆਣਾ ਆ ਜਾਣਾ ਖੁੱਲਾ ਘਰ ਕਿ ਇਹ ਜਿਹੜਾ ਗੈਰੇਜ ਤੁਸੀਂ ਹੁਣ ਦਿਖਾਇਆ ਦਰਵਾਜ਼ਾ ਵੀ ਅਸੀਂ ਉਹੀ ਰੱਖਿਆ ਹੋਇਆ ਪੁਰਾਣਾ। ਜੀ ਬੈਂਟ-ਮੁੰਡ ਭਾਵੇਂ ਕਰਾ ਲਿਆ ਬਾਰੇ ਉਹ ਹੀ ਤੇ ਇਹ ਆਹਲੇ ਦਵਾਲੇ ਵੀ ਕੱਚਾ ਹੀ ਸੀ ਇਹ ਹੁਣ ਤੁਹਾਨੂੰ ਭਾਵੇਂ ਪੱਕਾ ਦਿਸ ਰਿਹਾ ਹੋਏਗਾ ਇਹਦੇ ਵਿੱਚ ਮੇਰੇ ਮਦਰ ਦਾ ਸਮਾਨ ਸੀ ਕਿ ਜਿਹੜਾ ਪਾਕਿਸਤਾਨੋਂ ਜਦੋਂ ਉੱਜੜ ਕੇ ਆਏ ਸਨ ਦੋ ਟ੍ਰਾਂਕ ਸੀ ਉੱਥੋਂ ਦੇ ਤੇ ਥੋੜਾ ਜਿਹਾ ਨਿੱਕਾ ਮੋਟਾ ਕੋਈ ਕੋਲੀ ਕੋਈ ਗਲਾਸ ਜਾਂ ਬਸ ਇੰਨਾ ਕੋਰਤਾ ਕੁਛ ਆਇਆ ਨਹੀਂ ਸੀ ते बाकी सी भी जो आप घर चो कुछ अः जंक क्ड दाद चो जिम्मे प्लस होर कोई जंगला कोई कुछ जो बाद च वरते जाते हैं सारा लोहे का समान जिन्हें इतने रखा हूं ਤੇ ਇੰਦੇ ਬ੍ਰਾਂਡੇ ਚ ਉਹ ਬੈਠੇ ਲਿਖਦੇ ਹੁੰਦੇ ਸਨ ਬਾਬਾ ਫਰੀਦ ਤੇ ਖੋਜ ਕਰ ਰਹੇ ਸਨ ਤੇ ਮੈਂ ਤੇ ਮੇਰੇ ਮੰਮੀ ਅਸੀਂ ਕਿਹਾ ਜੀ ਅਸੀਂ ਸਬਜ਼ੀ ਲੈਣ ਸਬਜ਼ੀ ਮੰਡੀ ਅਸੀਂ ਪੈਦਲ ਜਾਇਆ ਕਰਦੇ ਸਾਂ ਤੇ ਪੈਦਲ ਹੀ ਵਾਪਸ ਆਂਦੇ ਹੁੰਦੇ ਸਾਂ ਸੋ ਉਹ ਚੱਲੇ ਤੇ ਅਸੀਂ ਕਿਹਾ ਕਿ ਤੁਸੀਂ ਖਿਆਲ ਰੱਖਿਓ ਤੇ ਅਸੀਂ ਵੀ ਕਬਾੜੀਏ ਨੂੰ ਸਦਿਆ ਥੋੜਾ ਜਿਆ ਇੰਨਾ ਕੁ ਬਾਹਰ ਜਿਹੜਾ ਸਮਾਨ ਸੀ ਰੱਖਿਆ ਤੇ ਤੁਸੀਂ ਉਹਨੂੰ ਕਹਿਣਾ ਵੀ ਇਹੀ ਤੇ ਤੁਸੀਂ ਫਿਰ ਜਦੋਂ ਆਏ ਤਾਂ ਦੇ ਦੇਣਾ ਵੀ ਇੰਨਾ ਕੀ ਦੇਣਾ ਜੇ ਬਾਕੀ ਨਹੀਂ ਹੋ ਕਨ ਲੈ ਜਾਣਾ ਦੇ ਦਸਫੇਰੋ ਜਿੰਨੇ ਪੈਸੇ ਬਣੇ ਰੱਖ ਲਿਓ ਅਸੀਂ ਜੀ ਚਲੇ ਗਏ ਸਬਜ਼ੀ ਲੈ ਕੇ ਜਦੋਂ ਵਾਪਸ ਆਏ ਇਹ ਦਰਵਾਜ਼ਾ ਖੁੱਲਾ ਤੇ ਖਾਲੀ ਅੰਦਰੋਂ ਕੁਝ ਵੀ ਨਹੀਂ ਸੀ ਜੀ ਤੇ ਮੰਮੀ ਦੇ ਇੰਜ ਜਿਵੇਂ ਬੜੇ ਅੰਦਰੋਂ ਤੇ ਇਕਦਮ ਸਾਨੂੰ ਦਿਖ ਗਿਆ ਸਾਰਾ ਕੁਝ ਹੀ ਖਾਲੀ ਤੇ ਉਹਨਾਂ ਨੇ ਕਿਹਾ ਮੰਮੀ ਨੇ ਵੀ ਕਬਾੜੀਆ ਆ ਗਿਆ ਕਹਿੰਦੇ ਨਹੀਂ ਪਤਾ ਨਹੀਂ ਵੀ ਉਹ ਥੱਲੇ ਹੀ ਸਿਰ ਲਿਖ ਰਹੇ ਆ ਉੱਤੇ ਜੀ ਤੇ ਉਹ ਕੰਦੇ ਸਮਾਨ ਤਾਂ ਕੋਈ ਹੈ ਹੀ ਨਹੀਂ ਫਿਰ ਕੌਣ ਲੈ ਗਿਆ ਕਬਾੜੀਆ ਆਇਆ ਸਮਾਨ ਚੱਕਿਆ ਖੜਖੜ ਦੀ ਆਵਾਜ਼ ਵੀ ਹੋਊਗੀ ਤੇ ਜਿਹੜੇ ਅੰਦਰਲਾ ਮੇਰਾ ਟਰੰਕ ਵੀ ਗਿਆ ਤੇ ਕੁਝ ਵੀ ਨਹੀਂ ਹੈ ਤੇ ਕਿੱਥੇ ਗਿਆ ਸਮਾਨ ਕਹਿੰਦੇ ਬਈ ਮੈਨੂੰ ਪਤਾ ਨਹੀਂ ਲੱਗਿਆ ਮੈਂ ਤਾਂ ਆਪਣੇ ਕੰਮ 'ਚ ਬਿਜ਼ੀ ਸੀ ਮੈਂ ਹੁਣ ਤੁਹਾਨੂੰ ਆਪਣੀ ਹਕੀਕਤ ਦੱਸਦੀ ਆਂ ਵੀ ਮੈਂ ਹਾਲਾਂਕਿ ਬਹੁਤ ਲੋਕ ਮੇਰਾ ਕਿਹਾ ਲੈ ਜਾਂ ਗੱਲਾਂ ਲੁਕਾ ਲੈਂਦੇ ਨੇ ਮੈਂ ਨਹੀਂ ਚਾਹੁੰਦੀ ਮੈਂ ਆਪਣੀ ਜੋ ਅੰਦਰ ਆ ਉਹੀ ਬਾਹਰ ਆ ਤੇ ਮੈਨੂੰ ਬਹੁਤ ਗੁੱਸਾ ਆਇਆ ਸੀ ਮੈਂ ਬਹੁਤ ਖਿਜੀ ਸੀ ਕਿ ਕੀ ਗੱਲ ਬਣੀ ਤੁਸੀਂ ਕਿਸ ਤਰ੍ਹਾਂ ਦੀ ਐ ਵੀ ਤੁਹਾਨੂੰ ਇੰਨਾ ਹੀ ਨਹੀਂ ਪਤਾ ਲੱਗਦਾ ਸਾਹਮਣੇ ਉਹ ਕਬਾੜੀਆ ਵੜਿਆ ਖੜਖੜਤਾ ਹੋਈ ਹੋਊਗੀ ਅੰਡਾ ਸਮਾਨ ਚੱਕਿਆ ਗਿਆ ਸਾਰਾ ਲੈ ਕੇ ਤੁਰ ਗਿਆ ਇਹ ਚੋਰੀ ਹੋ ਗਈ ਏ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੇ ਮੇਰੇ ਮੰਮੀ ਨਾ ਤੁਸੀਂ ਆਓ ਮੈਂ ਦੱਸਾਂ ਕਿਵੇਂ ਉਹ ਆਏ ਦੇਵੇਂ ਉਹ ਮੈਨੂੰ ਐਸ ਤਰ੍ਹਾਂ ਨੇ ਜੱਫੀ ਚ ਲਿਆ ਤੇ ਚੱਲ ਬੇਟਾ ਆਪਾਂ ਰੋਟੀ ਬਣਾਈਏ ਮੈਂ ਕਹਿੰਮ ਮਮਤਾ ਜੀ ਜਿ ਚੋਰੀ ਹੋਈ ਆ ਕਾ ਤੁਸੀਂ ਕਿਸ ਤਰ੍ਹਾਂ ਇੰਨਾ ਸ਼ਾਂਤ ਤੇ ਤੁਹਾਡਾ ਉਹ ਇੱਕ ਯਾਦ ਤੁਹਾਡੇ ਮਾਪਿਓ ਦੀ ਜਿਹੜੇ ਹੁਣ ਨਹੀਂ ਰਹੇ ਉਹ ਕਿੰਨੀ ਕਿਸੇ ਨੂੰ ਪਿਆਰੀ ਹੋ ਸਕਦੀ ਹੈ ਤੁਹਾਨੂੰ ਮਹਿਸੂਸ ਨਹੀਂ ਹੋ ਰਿਹਾ ਵੀ ਉਹ ਵਿਚ ਚਲੀ ਗਈ ਉਹ ਚੀਜ਼ ਜਿਹੜੀ ਕਿ ਕਦੇ ਵੀ ਨਹੀਂ ਆਣੀ ਜੀ ਤੇ ਉਹ ਮੈਨੂੰ ਕਹਿਣ ਲੱਗੇ ਬੱਲਿਆ ਜ਼ਿੰਦਗੀ ਦੋ ਤਰੀਕੇ ਜੀਵੀ ਜਾ ਸਕਦੀ ਹੈ ਜਾਂ ਤਾਂ ਮੈਂ ਇਸ ਵੇਲੇ ਖੜ ਕੇ ਲੜਾਂ ਤੇ ਤੈਨੂੰ ਲੱਗਦਾ ਕਿ ਮੇਰੇ ਉਸ ਲੜਨ ਨਾਲ ਵਾਪਸ ਆ ਜਾਏਗਾ ਸਮਾਨ ਤੇ ਜਾਂ ਦੂਜਾ ਤਰੀਕਾ ਕਿ ਤੇਰੇ ਫਾਦਰ ਐਸ ਵੇਲੇ ਇੱਕ ਐਨੀ ਡੂੰਗੀ ਖੋਜ ਵਿੱਚ ਲੱਗੇ ਨੇ ਬਾਬਾ ਫਰੀਦ ਜੀ ਉੱਤੇ ਯਾਨੀ 62 ਸਾਲ 62 ইয়ার্স ਉਹਨਾਂ ਨੇ ਲਗਾਤਾਰ ਕੰਮ ਕੀਤਾ ਖੋਜਾਂ ਅਲੱਗ-ਅਲੱਗ ਪਿੰਡਾਂ ਚੋਂ ਜਾ ਕੇ ਪਾਕਿਸਤਾਨ ਚ ਜਾ ਕੇ ਹੋਰ ਥਾਵਾਂ ਜਿੱਥੇ-ਜਿੱਥੇ ਬਾਬਾ ਫਰੀਦ ਜੀ ਗਏ ਸਨ ਉਹ ਸਾਰੇ ਜਾ ਕੇ origignal ਚੀਜ਼ਾਂ ਲੱਭੀਆਂ ਉਹਨਾਂ ਨੇ ਲਿਆਏ ਉਸ ਖੋਜ ਦੇ ਕੰਮ ਵਿੱਚ ਜੁਟੇ ਨੇ ਜਿਹੜਾ ਸ਼ਾਇਦ ਕੋਈ ਹੋਰ ਉਨੀ ਡੂੰਗੀ ਨਾ ਕਰ ਸਕੇ ਤੇ ਜੇ ਮੈਂ ਉਸ ਖੋਜ ਵਿੱਚ ਵਿਗਨ ਪਾ ਦਿਆਂਗੀ ਵੀ ਇਸ ਲੜਾਈ ਨਾਲ ਉਹਨਾਂ ਨੂੰ ਵੀ ਦਵਾਂਗੀ ਸਟ्रेस ਸਾਰਾ ਕੁਝ ਉਹ ਵੀ ਛੱਡਣਗੇ ਤਾਂ ਮੈਨੂੰ ਲੱਗਦਾ ਕਿ ਉਹਦੇ ਚ ਖੱਟਿਆ ਕੁਝ ਨਹੀਂ ਜਾਣਾ ਪਰ ਜੋ ਆਉਣ ਵਾਲੀਆਂ ਪੁਸ਼ਤਾਂ ਲਈ ਉਹ ਸਿਰਜ ਜਾਣਗੇ ਉਹ ਸ਼ਾਇਦ ਕਿਸੇ ਦੇ ਹੋਰ ਦਾ ਫਾਇਦਾ ਕਿਸੇ ਦਾ ਕਰ ਜਾਣਗੇ ਤੋ ਇਸ ਦੀਸ ਦਾ ਜੋ ਵੀ ਗੁੱਸਾ ਆ ਗਿਆ ਲੈ ਨਾ ਮਨ ਵਿੱਚ ਤਾਂ ਰੱਖ ਸਕਦੀਆਂ ਵੀ ਮੇਰੇ ਮੇਰੀ ਮਾਂ ਦੀ ਯਾਦ ਚਲੀ ਗਈ ਇੱਕ ਆਖਰੀ ਜੋ ਨਿਸ਼ਾਨੀ ਸੀ ਪਰ ਜਦ ਅਸੀਂ ਉਹੀ ਤੁਰ ਜਾਣਾ ਨਿਸ਼ਾਨੀਆਂ ਕਿਹਨਾਂ ਨੇ ਰੱਖਣੀਆਂ ਸਭ ਹਰਸ਼ਾ ਖੁਸ਼ ਹੋ ਕੋਈ ਗੱਲ ਨਹੀਂ ਤੋ ਆਪਾਂ ਵਧੀਆ ਜੀ ਸਬਜ਼ੀ ਬਣਾਉਣੀ ਆ ਮੈਂ ਉਸ ਤਰ੍ਹਾਂ ਦੀ ਨਹੀਂ ਆ ਮੈਂ ਬੜੀ ਇਸ ਮਾਮਲੇ ਚ ਸਪਸ਼ਟਾਂ ਕਿ ਮੈਨੂੰ ਗੁੱਸਾ ਉਹਦੋਂ ਬਹੁਤ ਆਇਆ ਸੀ ਪਰ ਮੈਂ ਉਸ ਕਿਸਮ ਦਾ ਤਿਆਗ ਜੋ ਮੇਰੀ ਮਾਂ ਨੇ ਕੀਤਾ ਪਾ ਕਹਿੰਨੇ ਆ ਕਿ ਕਿਸੇ ਵੀ ਵੱਡੇ ਬੰਦੇ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਤਾਂ ਮੈਂ ਬਿਲਕੁਲ ਸਪਸ਼ਟ ਰੂਪ ਚ ਕਹਿ ਸਕਦੀ ਆ ਕਿ ਅੱਜ ਨਾ ਪਾਵੇਂ ਮੇਰੀ ਮਾਂ ਦਾ ਨਾ ਲਿਆ ਗਿਆ ਹੋਵੇ ਪਰ ਮੇਰੀ ਮਾਂ ਜੋ ਨਰਿੰਦਰ ਕੌਰ ਜੇ ਨਾ ਹੁੰਦੀ ਤਾਂ ਪ੍ਰੋਫੈਸਰ ਪ੍ਰੀਤਮ ਸਿੰਘ ਹੋਣੇ ਨਹੀਂ ਸੀ ਕਿਉਂਕਿ ਸਾਡੀ ਪੂਰੀ ਜ਼ਿੰਮੇਵਾਰੀ ਉਹਨਾਂ ਨੇ ਚੱਕੀ ਜਿੱਥੇ ਕਿਤੇ ਵੀ ਅਸੀਂ ਪੰਜੋ ਬੱਚੇ ਪਹੁੰਚ ਸਕਿਆ ਤਾਂ ਸਾਡੀ ਮਾਂ ਸਦਕਾ ਸੀ ਵੀ ਸਾਰੇ ਜਿਹੜੇ ਸਿਖਰਾਂ ਤੇ ਪਹੁੰਚੇ ਨੇ ਤਾਂ ਇਹ ਉਹਨਾਂ ਦੀ ਮਿਹਨਤ ਸੀ ਜਿਹੜੇ ਦਿਨ ਰਾਤ ਸਾਡੇ ਨਾਲ ਲੱਗੇ ਰਹੇ ਹਾਲਾਂਕਿ ਉਹਨਾਂ ਸਮਿਆਂ 'ਚ ਮੈਂ ਗੱਲ ਕਰ ਰਹੀ ਹਾਂ ਕਿ ਵੰਡ ਵੇਲੇ ਤੇ ਬਹੁਤ ਘੱਟ ਔਰਤਾਂ ਸੀ ਜੋ ਪੜੀਆਂ ਹੁੰਦੀਆਂ ਮੇਰੀ ਮਾਂ ਉਹਨਾਂ ਸਮਿਆਂ 'ਚ ਵੀ ਬੀਏ ਪਾਸ ਕੀਤੀ ਹੋਈ ਸੀ ਨੌਕਰੀ ਤੱਕ ਉਹਨਾਂ ਨੂੰ ਲੱਗ ਗਈ ਸੀ ਫਿਰ ਵੀ ਸਾਰਾ ਕੁਝ ਛੱਡ ਕੇ ਉਹਨਾਂ ਨੇ ਘਰ ਸੰਭਿਆ ਤੇ ਜਿਸ ਢੰਗ ਦੀ ਉਹਨਾਂ ਨੇ ਆਪਣੇ ਪਿਓ ਨੂੰ ਦੇਖਿਆ ਹੋਵੇਗਾ ਪ੍ਰੋਫੈਸਰ ਸਾਹਿਬ ਸਿੰਘ ਜਿਵੇਂ ਦੀ ਉਹ ਨਿਸ਼ਠਾ ਵਿੱਚ ਜੁਟੇ ਹੋਏ ਸਨ ਜਿਵੇਂ ਉਹਨਾਂ ਦੀ ਮਾਂ ਕਿਸ ਢੰਗ ਨਾਲ ਉਹਨਾਂ ਦੀ ਸੇਵਾ ਕਰਦੀ ਸੀ ਇਨ ਬਿਨ 100% ਉਹਨਾਂ ਨੇ ਦੋਨੋਂ ਪੱਖੋਂ ਉਹ ਲੈ ਕੇ ਜਿਸ ਢੰਗ ਨਾਲ ਅਗਾ ਅੱਗੋਂ ਉਹੀ ਕੁਝ ਪੂਰੀ ਸੇਵਾ ਪਾਪਾ ਜੀ ਦੀ ਜ਼ਿੰਦਗੀ ਚ ਕਰ ਲਾ ਦਿੱਤੀ ਮੈਨੂੰ ਲੱਗਦਾ ਉਹਦਾ ਹਜ਼ਾਰਵਾਂ ਹਿੱਸਾ ਜੇ ਮੇਰੇ ਚ ਆਇਆ ਹੁੰਦਾ ਤਾਂ ਸ਼ਾਇਦ ਬਹੁਤ ਕੁਝ ਮੈਂ ਹੋਰ ਕਰ ਜਾਂਦੀ ਉਹਨਾਂ ਸਬਰ ਉਹਨਾਂ ਸੰਤੋਖ ਉਸ ਹੱਦ ਦਾ ਤਾਂ ਮੇਰੇ ਚ ਨਹੀਂ ਆਇਆ ਹਾਲਾਂਕਿ ਜੇ ਤੁਸੀਂ ਪੈਸੇ ਵਜੋਂ ਪੁੱਛੋਗੇ ਤਾਂ ਬਹੁਤ ਸਬਰ ਸੰਤੋਖ ਹੈ ਮੈਂ ਉਸ ਪੱਖੋਂ ਕਦੇ ਕਿਸੇ ਪਾਸਿਓਂ ਝਾਤ ਨਹੀਂ ਰਹੀ ਵੈਗਰੂ ਆਪੇ ਇਸ ਜੋਗਾ ਜੇ ਬਣਾ ਦਿੱਤਾ ਵੀ ਹੋਰ ਨਾ ਦੀਆਂ ਫੀਸਾਂ ਭਰ ਸਕਦਾ ਮੈਂ ਇਸ ਤੋਂ ਬਾਅਦ ਮੰਗ ਹੀ ਨਹੀਂ ਸਕਦੀ ਕਦੇ ਨਹੀਂ ਮੰਗ ਸਕਦੀ ਸ਼ੁਕਰਾਨਾ ਕਰ ਸਕਦੀਆਂ ਵੈਗਰੂ ਦਾ ਪਰ ਉਹ ਚੀਜ਼ਾਂ ਕੁਝ ਕफीसद ਜ਼ਰੂਰ ਆਈਆਂ ਕਿ ਮੇਰੇ ਫਾਦਰ ਜੇ ਆਪਣੀ ਤਨਖਾਹ ਚੋਂ ਹਿੱਸਾ ਕੱਢ ਕੇ ਉਹਨਾਂ ਨੂੰ ਪੜ੍ਹਾ ਸਕਦੇ ਸਨ ਤਾਂ ਸੀ ਉਸ ਪਾਸੇ ਵੱਲ ਨੂੰ ਝੁਕਾ ਉੰਜੀ ਤੁਰਿਆ ਜੀ ਮਨ ਲਗੀ ਬਹੁਤ ਵਧੀਆ ਗੱਲ ਹੈਗੀ ਮੈਮ ਤੁਸੀਂ ਸਮਾਜ ਦੇ ਲਈ ਆਪਣੀ ਜ਼ਿੰਦਗੀ ਲਗਾਈ ਹੈਗੀ ਮਤਲਬ ਕਿ ਬਹੁਤ ਸਾਰੀਆਂ ਤਿਆਂ ਦੀ ਜ਼ਿੰਦਗੀ ਤੁਹਾਡੇ ਕਰਕੇ ਬਚੀ ਹੈ ਤੇ ਬਹੁਤ ਸਾਰੀਆਂ ਬੱਚੀਆਂ ਪੜ ਰਹੀਆਂ ਹੈਗੀਆਂ ਆ ਜੀ ਸੋ ਤੁਹਾਡੇ ਵਿੱਚ ਗੁਣ ਆਪਣੇ ਮਾਤਾ ਪਿਤਾ ਦੇ ਬਹੁਤ ਸਾਰੇ ਆਏ ਹੈਗੇ ਮੈਮ ਤੁਸੀਂ ਜ਼ਿਕਰ ਕੀਤਾ ਸੀ ਉਸ ਘਰ ਨੂੰ ਭੂਤਵਾੜਾ ਕਹਿੰਦੇ ਹੈਗੇ ਥੋੜਾ ਜਿਹਾ ਖੋਲ ਕੇ ਦੱਸੋ ਕਿ ਇਹ ਭੂਤਵਾੜਾ ਕਿਵੇਂ ਕਹਿੰਦੇ ਸੀ ਜੀ ਇਹਦੇ ਪਿੱਛੇ ਰਾਜ਼ ਕੀ ਸੀਗਾ ਜੀ ਜੀ ਭੂਤਵਾੜਾ ਜੇ ਤੁਸੀਂ ਕਦੇ ਨੈਟ ਤੇ ਵੀ ਫ ਤਾਂ ਤੁਹਾਨੂੰ ਦੱਸੇਗਾ ਜਿਵੇਂ ਮੈਂ ਦੱਸਿਆ ਵੀ ਅ ਵੀ ਸੀ ਸਾਹਿਬ ਗੁਰਦਰਸ਼ਨ ਜੀ ਤੋਂ ਲੈ ਕੇ ਮਤਲਬ ਇੰਨੇ ਵੱਡੇ ਵੱਡੇ ਨਾਮ ਨੇ ਜਿਨ੍ਹਾਂ ਦੇ ਸਾਰਿਆਂ ਦਾ ਜ਼ਿਕਰ ਕਰਨਾ ਵੀ ਮੈਂ ਜਿਵੇਂ ਕੁਝ ਨਾਮ ਲੈ ਬਿਬਲ ਰਾਜ ਸਾਨੀ ਤੋਂ ਲੈ ਕੇ ਜਾਂ ਇਸ ਤਰ੍ਹਾਂ ਦੇ ਸਾਰਿਆਂ ਤੋਂ ਲੈ ਕੇ ਜਿੰਨੇ ਵੀ ਨਾਨਕ ਸਿੰਘ ਜੋ ਨਾਵਲਿਸਟ ਸੀ ਉਹ ਵੀ ਆਂਦੇ ਰਹੇ ਗੁਰਬਖਸ਼ ਸਿੰਘ ਪ੍ਰੀਤ ਲੜੀ ਉਹ ਆਂਦੇ ਰਹੇ ਬਲਰਾਜ ਸਾਨੀ ਤਾਂ ਜਿਵੇਂ ਤੁਸੀਂ ਜਾਣਦੇ ਹੋ ਹੋਗੇ ਸਾਰੇ ਸੋ ਇਹ ਸਾਰੀਆਂ ਇਹੋ ਜੀਆਂ ਸ਼ਖਸੀਅਤਾਂ ਤੁਸੀਂ ਸਮਝ ਸਕਦੇ ਹੋ ਕਿ ਕਿਸ ਪੱਧਰ ਦਾ ਉਹਨਾਂ ਦਾ ਬੌਧਿਕ ਵਿਕਾਸ ਹੋਣਾ ਤੇ ਕਿਵੇਂ ਉਹ ਨਿੱਕੀ-ਨਿੱਕੀ ਗੱਲ ਚੋਂ ਉਹਨਾਂ ਨੇ ਕੱਢਣਾ ਕਿ ਇਸ ਨੂੰ ਇਸ ਢੰਗ ਨਾਲ ਕਰੀਏ ਤੇ ਉਹ ਜਿਹੜਾ ਉਸ ਤਰੀਕੇ ਦਾ ਬੁੱਧੀ ਜੀਵਿਆਂ ਦਾ ਜੋ ਹਾਸਾ ਹੋਣਾ ਤੇ ਫਕਰ ਹਾਲ ਚ ਸਾਰੇ ਕਿਸੇ ਕੋਲ ਕੁਝ ਨਹੀਂ ਜੜਿਆਂ ਕੋਲ ਫੀਸਾਂ ਭਰਨ ਦਾ ਵੀ ਨਹੀਂ ਉਹ ਵੀ ਪਾਪਾ ਜੀ ਦੇ ਰਹੇ ਨੇ ਤੇ ਪਾਪਾ ਜੀ ਕੋਲ ਕੀ ਬਚਣਾ ਮੈਂ ਤਾਂ ਦੱਸਿਆ 60 ਰੁਪਏ ਦੇ ਤੇਲ ਵਾਲੇ ਤਾਂ ਅਸੀਂ ਉਡੀਕਦੇ ਸਾਂ ਤੇ ਫਿਰ ਉਹਨਾਂ ਕੋਲ ਆਪ ਕੋਲ ਦੋ ਕੱਪੜੇ ਮੇਰੀ ਮਾਂ ਕੋਲ ਦੋ ਕੱਪੜੇ ਤੇ ਰੋਟੀ ਸਾਰੀ ਮਾਂ ਨੇ ਮੇਰੀ ਨੇ ਬਣਾਣੀ ਤਾਂ ਉਹ ਸਾਰੇ ਹੀ ਫੱਕਣ ਹਾਲ ਸਨ ਪਰ ਉਹ ਫੱਕਣ ਹਾਲ ਵਿੱਚ ਵੀ ਸਾਰੇ ਸਿਖਰਾਂ ਤੇ ਪਹੁੰਚੇ ਨੇ ਇੱਕ ਨਾਮ ਤਰੂ ਤਾਰੇ ਵਾਂਗ ਚਮਕਿਆ ਤਾਂ ਉਹ ਪੂਤ ਵੜਾ ਤਾਂ ਸੀ ਕਿ ਇਥੇ ਉਹ ਪੂਤ ਨੇ ਜਿਨ੍ਹਾਂ ਨੂੰ ਕੋਈ ਦੁਨਿਆਵੀ ਚੀਜ਼ਾਂ ਦੀ ਦੁਰਦਰੇਡੇ ਤੱਕ ਕੋਈ ਲੋੜ ਮਹਿਸੂਸ ਨਹੀਂ ਹੁੰਦੀ ਉਹ ਜੀ ਰਹੇ ਨੇ ਦੂਜਿਆਂ ਲਈ ਉਹ ਜੋ ਵੀ ਸਿਰਜ ਰਹੇ ਨੇ ਦੂਜਿਆਂ ਲਈ ਤੇ ਵਾਕਈ ਉਹਨਾਂ ਦੀ ਇੱਕ ਇੱਕ ਦੀ ਜੋ ਸਿਰਜਣਾ ਉਹ ਸਾਰਿਆਂ ਦੇ ਸਾਹਮਣੇ ਹੈ ਕਿ ਜਿਸ ਕਿਸਮ ਦੇ ਉਹ ਸਾਰੇ ਜਾਨੀ ਇੱਕ ਇਹਨਾਂ ਨੂੰ ਬਾਬਾ ਬੋੜ ਕਿਹਾ ਜਾਂਦਾ ਸੀ ਪਾਪਾ ਜੀ ਨੂੰ ਉਸ ਬੋਰਡ ਨੇ ਕਿੰਨੇ ਹੋਰ ਬੋਰਡ ਯਾਨੀ ਲਾ ਦਿੱਤੇ ਤੇ ਆਮ ਤੌਰ ਤੇ ਜੋ ਇੱਕ ਟੀਚਰ ਲੋਕ ਕਰਦੇ ਸਨ ਕਿ ਜਦੋਂ ਉਹ ਪਹੁੰਚ ਗਏ ਸਨ ਮੈਨੂੰ ਲੱਗਦਾ 70 75 ਸਾਲ ਦੇ ਤਾਂ ਉਦੋਂ ਇੱਕ ਅੰਗਰੇਜ਼ੀ ਅਖਬਾਰ ਵਾਲਾ ਜੋ ਆਇਆ ਸੀ ਉਹਨਾਂ ਦੀ ਇੰਟਰਵਿਊ ਲੈਣ ਉਹਨਾਂ ਨੇ ਟੀਚਰ ਕਰਦੇ ਸਨ ਕਿ ਤੋ ਸੀ ਬੋਰਡ ਬਾਕੀਆਂ ਘਰਾਂ ਸਤ ਲਾਤੇ ਪਰ ਜਿਵੇਂ ਬੋਰਡ ਦੇ ਥੱਲੇ ਕੋ ਜੁਗ ਨਹੀਂ ਸਕਦਾ ਤੁਹਾਡੇ ਘਰ ਵਿੱਚ ਤਾਂ ਬਿਲਕੁਲ ਸਾਰੇ ਖਤਮ ਨੇ ਕੁਝ ਵੀ ਨਹੀਂ ਅੱਗੇ ਨਾ ਤਾਂ ਲਿਖਣ ਵਾਲੇ ਪਾਸੇ ਆਇਆ ਤੇ ਨਾ ਕਿਸੇ ਦਾ ਕੋਈ ਨਾਮ ਉਸ ਪੱਦਰ ਦਾ ਹੋਇਆ ਤੁਹਾਡੇ ਹੇਠਾਂ ਕੋਈ ਪਨਪ ਨਹੀਂ ਸਕਿਆ ਸੋ ਮੈਨੂੰ ਪਪਾ ਜੀ ਨੇ ਕਿਹਾ ਕਿ ਮੁੰਡਾ ਤਾਂ ਮੇਰਾ ਵਾਈਸ ਚਾਂਸਲਰ ਲੱਗ ਚੁੱਕਾ ਹੋਇਆ ਉਹਦੀ ਆਪਣੀ ਇੰਟਰਨੈਸ਼ਨਲ ਰੈਕਗਨੀਸ਼ਨ ਹੈ ਜੈਨੇਟਿਕਸ ਦੇ ਵਿੱਚ ਉਹਦਾ ਕੋਈ ਮੁਕਾਬਲਾ ਨਹੀਂ ਤੇ ਤੁਸੀਂ ਬਾਕੀ ਜਿਹੜੀ ਗੱਲ ਕਰਦੀ ਮੈਂ ਇਹਦੇ ਤੇ ਛੱਡਿਆ ਮੇਰੇ ਵੱਲ ਇਸ਼ਾਰਾ ਕਰਕੇ ਕਹਿੰਦੇ ਦੇਖਦੇ ਆਂ ਭਾਈ ਤੂੰ ਪਿਓ ਦਾ ਮਹਿਣਾ ਇਹ ਲਾ ਸਕਦੀ ਏ ਕਿ ਨਹੀਂ ਸੋ ਮੈਂ ਕੋਸ਼ਿਸ਼ ਚ ਜੁਟੀਆਂ ਅਜੇ ਵੀ ਕਿਉਂ ਮਹਿਣਾ ਲੋਕਾਂ ਦਾ ਲਾ ਸਕਾਂ ਵੀ ਤੀਆਂ ਆ ਮਾਪਿਆ ਦਾ ਨਾਮ ਨਹੀਂ ਰੌਸ਼ਨ ਕਰ ਸਕਦੀਆਂ ਇਹ ਮਹਿਣਾ ਤਾਂ ਲਾਤੀ ਜਾਣਾ ਚਾਹੀਦਾ ਕਿਉਂਕਿ ਬਹੁਤ ਮੈਂ ਆਪਣੇ ਵੱਲੋਂ ਕੋਸ਼ਿਸ਼ ਚ ਜੁਟੀਆਂ ਜਦ ਤੱਕ ਹੋਰ ਜੁਟੇ ਰਹਿਾਂਗੇ ਵੀ ਤੀਆਂ ਕਰਕੇ ਵੀ ਪਿਓ ਦਾ ਨਾਮ ਲਿਆ ਜਾ ਸਕਦਾ ਤੇ ਮੈਨੂੰ ਲੱਗਦਾ ਵੀ ਅੱਗੋਂ ਤੇਰੇ ਵਰਗੀਆਂ ਬੇਟੀਆਂ ਯਾਰੀ ਸਾਡੇ ਪਿੱਛੇ ਜੋ ਕੈਮਰੇ ਪਿੱਛੇ ਐ ਇਹ ਤੁਸੀਂ ਵੀ ਘੱਟ ਨਹੀਂ ਹੋ ਕਿਉਂਕਿ ਇਹੋ ਜੀਆਂ ਜਿਹੜੀਆਂ ਅੱਗੋਂ ਨਿੱਕੇ ਨਿੱਕੀਆਂ ਬੂਟੀਆਂ ਸ਼ੁਰੂ ਹੁੰਦੀਆਂ ਇਹ ਬਹੁਤ ਜਣਿਆਂ ਲਈ ਰਾਹ ਦਸੇਰਾ ਬਣਨ ਗਿਆ ਕਿ ਇਸ ਤਰ੍ਹਾਂ ਧੀਆਂ ਜਦੋਂ ਡਟਦੀਆਂ ਨੇ ਖੜੀਆਂ ਹੁੰਦੀਆਂ ਨੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਨਹੀਂ ਮੈਮ ਵਾਕਈ ਤੁਸੀਂ ਜਿਹੜਾ ਹੈਗਾ ਆਪਣੇ ਪਿਤਾ ਦਾ ਨਾਮ ਰੌਸ਼ਨ ਕਰ ਰਹੇ ਹੈ ਕਿਉਂਕਿ ਮੈਨੂੰ ਯਾਦ ਹੈਗਾ ਹੈ ਮੈਂ ਤੁਹਾਡਾ ਆਰਟੀਕਲ ਪੜ੍ਹਿਆ ਸੀਗਾ ਤੁਸੀਂ ਜ਼ਿਕਰ ਕੀਤਾ ਸੀ ਜਦੋਂ ਪਹਿਲੀ ਲਿਖਤ ਤੁਸੀਂ ਆਪਣੇ ਪਿਤਾ ਜੀ ਕੋਲ ਲੈ ਕੇ ਗਈ ਸੀ ਤਾਂ ਕਿੰਨੀ ਵਾਰੀ ਤੁਹਾਨੂੰ ਜਿਹੜਾ ਹੈ ਮਟਾਉਣਾ ਪਿਆ ਤੇ ਲਿਖਣਾ ਪਿਆ ਤੇ ਕੀਰੋਂ ਨੇ ਕਿਹਾ ਸੀਗਾ ਕਿ ਤੁਹਾਡੇ ਬੱਚੇ ਜਿਹੜੇ ਹੈਗੇ ਆ ਜੇ ਉਹ ਇਹਨੂੰ ਧਿਆਨ ਨਾਲ ਸੁਣ ਕੇ ਸਮਝ ਤੂੰ ਸਫਲ ਹੋ ਗਈ ਹੈ ਤੇ ਬੱਚੇ ਛੋਟੇ ਸੀ ਤੇ ਸੁਣ ਨਹੀਂ ਰਹੇ ਸੀ ਤਾਂ ਬਹੁਤ ਕੁਝ ਤੁਸੀਂ ਉੱਥੇ ਕੀਤਾ ਮੇਰਾ ਖਿਆਲ ਉਸ ਤੋਂ ਬਾਅਦ ਮੈਂ ਕਦੇ ਉਹਨਾਂ ਛਿੜਕਿਆ ਵੀ ਨਹੀਂ ਪਰ ਉਹਦਨ ਮ ਉਹ ਨਹੀਂ ਸੁਣਦੇ ਉਹ ਸੁਣਨ ਤਾਂ ਜੇ ਉਹਨਾਂ ਨੂੰ ਸਮਝ ਆਵੇ ਸੋ ਮੈਨੂੰ ਹੁਣ ਸਮਝ ਆਂਦੀ ਹੈ ਕਿ ਸੁਨਿਆਰੇ ਦੀ ਜਦੀ ਦੇਖੋ ਨਾ ਇੱਕ ਲੋਹਾਰ ਦਾ ਠਾ ਵਜਣਾ ਹੁੰਦਾ ਤੇ ਇੱਕ ਸੁਨਿਆਰੇ ਦੀ ਜੋ ਬਰੀਕ ਠੁਕ ਠੁਕ ਹੈ ਨਾ ਉਹ ਅਸਲ ਚ ਜੋ ਕੜਕੇ ਸਿਰ ਸਾਹਮਣੇ ਲਿਆਉਂਦੀ ਜੇ ਮੈਨੂੰ ਲੱਗਦਾ ਉਹੀ ਮੇਰੇ ਤੇ ਅਜ਼ਮਾਰੇ ਸਨ ਕਿ ਤੂੰ ਥੋੜਾ ਹੋਰ ਮਹੀਨ ਬਰੀਕੀ ਚ ਜਾ ਕਿ ਜਿੱਥੇ ਲੋਕਾਂ ਦੇ ਦਿਲ ਤੱਕ ਪਹੁੰਚਣਾ ਹੁੰਦਾ ਬਾਹਰੀ ਪਰਤ ਤੋਂ ਨਾ ਉਤਰ ਜਾ ਜੀ ਬਾਕੀ ਤੁਸੀਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਹੈ ਰਾਜ ਕਰ ਰਹੇ ਹੈਗੇ ਬਹੁਤ سارے ਲੋਕ ਤੁਹਾਨੂੰ ਸੁੰਨਾ ਪੜਨਾ ਪਸੰਦ ਕਰਦੇ ਹੈਗੇ ਤੇ ਡਾਕਟਰੀ ਪੇਸ਼ੇ ਦੇ ਵਿੱਚ ਵੀ ਤੁਹਾਡੀ ਆਪਣੀ ਇੱਕ ਵਿਲੱਖਣ ਪਹਿਚਾਣ ਹੈ ਜਾਂਦੇ ਜਾਂਦੇ ਮੈਮ ਕੀ ਕਹਿਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ ਜੀ ਮੇਰੇ ਘਰ ਦੇ ਬਾਹਰ ਮੈਂ ਚਾਹਾਂਗੀ ਜਾਣ ਤੋਂ ਪਹਿਲਾਂ ਤੁਸੀਂ ਜ਼ਰੂਰ ਉਹਦੀ ਨੇਮ ਪਲੇਟ ਦੇਖ ਕੇ ਜਾਣਾ ਤਾਂ ਜੇ ਆਪਾਂ ਉੱਥੇ ਪਹੁੰਚ ਸਕਦੇ ਹਾਂ ਮੈਂ ਗੱਲ ਉੱਥੇ ਹੀ ਕਰਨੀ ਚਾਹਾਂਗੀ ਜੀ ਦਸ਼ਕੋ ਵਾਕੀ ਹੈ ਜਿਹੜਾ ਤੁਸੀਂ ਘਰ ਇਸ ਵਕਤ ਦੇਖ ਰਹੇ ਹੈਗੇ ਉਹ ਪ੍ਰੋਫੈਸਰ ਪ੍ਰੀਤਮ ਸਿੰਘ ਹਰਾਂ ਦਾ ਇੱਕ ਘਰ ਹੈਗਾ ਯਾ ਇਸ ਘਰ ਦੇ ਵਿੱਚ ਜਿਹੜਾ ਹੈ ਮੈਡਮ ਨੇ ਆਪਣਾ ਜ਼ਿੰਦਗੀ ਨੂੰ گزارਿਆ ਹੈਗਾ ਇਸੇ ਘਰ ਦੇ ਵਿੱਚ ਹੀ ਵੱਡੇ ਵੱਡੇ ਸਾਹਿਤਕਾਰ ਵੀ ਆ ਕੇ ਰਹਿੰਦੇ ਰਹੇ ਹੈਗੇ ਇਸ ਘਰ ਦੇ ਵਿੱਚ ਬਹੁਤ ਕੁਝ ਜਿਹੜਾ ਹੈ ਸਿਰਜਿਆ ਗਿਆ ਹੈ ਜੋ ਅੱਜ ਤੱਕ ਵੀ ਜਿਹੜਾ ਹੈ ਜਿਉਂਦਾ ਹੈਗਾ ਯਾ ਤੇ ਹੁਣ ਜਿਹੜਾ ਹੈ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ ਮੈਡਮ ਦੇ ਘਰ ਦੇ ਬਾਹਰ ਇੱਕ ਜਿਹੜੀ ਹੈ ਨੇਮ ਪਲੇਟ ਲੱਗੀ ਹੋਈ ਹੈ ਸੋ ਅਸੀਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਹੋਰਾਂ ਦਾ ਘਰ ਹੈਗਾ ਯਾ ਜਿਹਨੂੰ ਅਕਸਰ ਹੀ ਮੈਮ ਕਹਿੰਦੇ ਕਿ ਲੋਕ ਭੂਤਵਾੜਾ ਕਹਿੰਦੇ ਸੀਗੇ ਜੀ ਹਾਂ ਬਿਲਕੁਲ ਮੈਂ ਦਿਖਾਵਾਂਗੀ ਇੱਕ ਤਾਂ ਸ਼ਾਇਦ ਅਸੀਂ ਪੰਜਾਬੀ ਵਿੱਚ ਦੇਖ ਸਕਦੇ ਹੋ ਕਿ ਇਹ ਪੱਕਾ ਜੇ ਨਹੀਂ ਵੀ ਮੈਂ ਅੱਜ ਲਿਖਾਇਆ ਜਿਸ ਦਿਨ ਕਰਦੀ ਨਹੀਂ ਰੱਖੀ ਸੀ ਉਸ ਦਿਨ ਤੋਂ ਆ ਪਰ ਇਹ ਇੱਕ ਜੇ ਤੁਸੀਂ ਸ਼ਬਦ ਦੀ ਤੁੱਕ ਸਮਝ ਸਕੋ ਤਾਂ ਮੈਨੂੰ ਲੱਗਦਾ ਕਿ ਇਹੀ ਮੈਂ ਸੁਨੇਹਾ ਦੇਣਾ ਚਾਹੁੰਨੀ ਆ ਕਿ ਜਿਉਂ ਤੂੰ ਰੱਖੇ ਤਿਉਂ ਰਹਾ ਜੇ ਇੰਨੀ ਕੀ ਗੱਲ ਸਾਨੂੰ ਸਮਝ ਆ ਜਾਏ ਨਾ ਤਾਂ ਜ਼ਿੰਦਗੀ ਵਿੱਚ ਜੋ ਕੁਝ ਅਸੀਂ ਅਚੀਵ ਕਰਨਾ ਚਾਹੁੰਦੇ ਹਾਂ ਸਭ ਕੁਝ ਅਚੀਵ ਹੋ ਸਕਦਾ ਸੋ ਉਹ ਸੁਨੇਹਾ ਇੱਕ ਮੈਂ ਇਹੋ ਦੇਣਾ ਚਾਹੁੰਦੀ ਆ ਕਿ ਆਪਾਂ ਸਿਰਫ ਸ਼ੁਕਰਾਨਾ ਇਹ ਜੇ ਕਰਨਾ ਸਿੱਖ ਲਈਏ ਕਿ ਬਹੁਤ ਸ਼ੁਕਰ ਹੈ ਅੱਜ ਅਸੀਂ ਹਾਂ ਜੋ ਵੀ ਹਾਂ ਜ਼ਰਾ ਪਿਛਾਂ ਚਾਤ ਮਾਰ ਕੇ ਸਮਝ ਆ ਜਾਂਦੀ ਕਿੱਥੇ ਆ ਕੇ ਪਹੁੰਚੇ ਆ ਸੋ ਜਿੰਨੀ ਕ ਇਹ ਸ਼ਬਦ ਸਾਨੂੰ ਜਿਸ ਦਿਨ ਸਮਝ ਆ ਗਏ ਸ਼ੁਕਰਾਨੇ ਦਾ ਕੀ ਮੈਨਾ ਉਦਣ ਅਸੀਂ ਸਭ ਕੁਝ ਪਾ ਲਿਆ ਹੁਣ ਤੁਹਾਡੇ ਜ਼ਹਿਨ ਦੇ ਵਿੱਚ ਕਿਵੇਂ ਆਇਆ ਕਿ ਤੁਹਾਨੂੰ ਇਹ ਜਿਹੜੀ ਚੀਜ਼ ਨੂੰ ਲਿਖਾਉਣਾ ਚਾਹੀਦਾ ਹੈਗੇ ਤੇ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ ਜੀ ਦਰਅਸਲ ਜਦੋਂ ਬਾਹਰੋਂ ਆਈਏ ਬਹੁਤ ਸਾਰੀਆਂ ਟੈਂਸ਼ਨਸ ਹੁੰਦੀਆਂ ਘਰ ਦੇ ਅੰਦਰ ਆਣ ਲੱਗੀਆਂ ਕਈ ਵਾਰ ਤੁਸੀਂ ਬਹੁਤ ਲੋ ਫੀਲ ਕਰਦੇ ਹੋ ਕਈ ਵਾਰ ਤੁਸੀਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹੋ ਕਿ ਅੱਜ ਮੈਂ ਬਹੁਤ ਕਮਾਲ ਕਰਤਾ ਤਾਂ ਇਹ ਮੈਨੂੰ ਸਹਜ ਕਰ ਦਿੰਦਾ ਜਦੋਂ ਵੜਨ ਲੱਗਦੇ ਆ ਪਹਿਲੀ ਚੀਜ਼ ਦਿਸਦੀ ਹੈ ਕਿ ਅੱਜ ਮੈਂ ਬਹੁਤ ਖੁਸ਼ ਆ ਮੈਨੂੰ ਆ ਨਾਮ ਮਿਲ ਗਿਆ ਤਾਂ ਫਿਰ ਮੈਨੂੰ ਚੇਤੇ ਆ ਜਾਂਦਾ ਇਹਨੂੰ ਦੇਖ ਕੇ ਕਿ ਮੈਨੂੰ ਸਹਜ ਹੋਣਾ ਚਾਹੀਦਾ ਕਿਉਂਕਿ ਫਲ ਹਮੇਸ਼ਾ ਨੀਵੇਂਆਂ ਰੁੱਖਾਂ ਨੂੰ ਲੱਗਦੇ ਨੇ ਤੇ ਜੇ ਅਸੀਂ ਜ਼ਮੀਨ ਤੋਂ ਤਾਂ ਹੋ ਜਾਈਏ ਤਾਂ ਫਿਰ ਅਸੀਂ ਟੁੱਟ ਜਾਂਨੇ ਆ ਉਸ ਤੋਂ ਸੋ ਜਿੰਨਾ ਕ ਨੀਵੇਂ ਰਹੀਏ ਠੀਕ ਹੈ ਸੋ ਇਸੇ ਤਰ੍ਹਾਂ ਜਦੋਂ ਬਹੁਤ ਕਿਸੇ ਮਾੜੇ ਹਾਲ ਚੋਂ ਆਈਏ ਤਾਂ ਮੈਨੂੰ ਦੇਖ ਕੇ ਤਸੱਲੀ ਹੋ ਜਾਂਦੀ ਹੈ ਕਿ ਮੈਨੂੰ ਸੁਨਿਆ ਮਿਲ ਗਿਆ ਮੈਂ ਸਹਿਜ ਹੋ ਜਾਊਂਗੀ ਨਾਰਮਲ ਹੋਊਂਗੀ ਤਾਂ ਮੈਂ 24 ਘੰਟੇ ਕੋਸ਼ਿਸ਼ ਕਰਦੀਆਂ ਦੇ ਵਿੱਚ ਵਿੱਚ ਜਿੰਨਾ ਵੀ ਕੋਈ ਛ ਮਾੜੇ ਤੋਂ ਮਾੜਾ ਸਮਾਂ ਵੀ ਆਇਆ ਹੋਏ ਕਿ ਕੋਈ ਗੱਲ ਨਹੀਂ ਇਹ ਵੀ ਤੂੰ ਹੀ ਰੱਖਿਆ ਅੱਗੇ ਵੀ ਰੱਖਿਆ ਸੀ ਹੁਣ ਵੀ ਰੱਖੇਗਾ ਕੋਈ ਗੱਲ ਨਹੀਂ ਲੰਘ ਜਾਏਗਾ ਇਹ ਸਮਾਂ ਵੀ ਲੰਘ ਜਾਏਗਾ ਸੋ ਮੇਰੀ ਇਹੋ ਸੁਨੇਹਾ ਹੈ ਤੁਹਾਨੂੰ ਘਰ ਵਿੱਚ ਇੱਕ ਫੱਟੀ ਲਾ ਲਓ ਇਹ ਸਮਾਂ ਲੰਘ ਜਾਏਗਾ ਜਦੋਂ ਵੀ ਕਦੇ ਬਾਹਰ ਆਓ ਆਪਣੇ ਘਰ ਵਿੱਚ ਜਿੱਥੇ ਸੋਨਾ ਜੇ ਕੰਧ ਤੇ ਸਾਹਮਣੇ ਦਿਖਣਾ ਚਾਹੀਦਾ ਇਹ ਔਖਾ ਸਮਾਂ ਜਦੋਂ ਦੇਖੋਗੇ ਤੁਹਾਨੂੰ ਸਮਝ ਆ ਜਾਏਗੀ ਇਹਦਾ ਕੀ ਮਤਲਬ ਹੈ ਤੇ ਜੇ ਬਹੁਤ ਖੁਸ਼ ਹੋ ਇੱਥੇ ਰੱਖਿਓ ਹਵਾ ਵਿੱਚ ਨਾ ਉੱਡ ਜਾਇਓ ਜ਼ਮੀਨ ਨਾਲ ਖੜੇ ਰਹਿਣਾ ਸਮਾਂ ਉਹ ਵੀ ਲੰਘ ਜਾਂਦਾ ਜੀ ਸੋ ਇੰਨੀ ਕੀ ਜੇ ਆਪਾਂ ਆਪਣੀ ਜ਼ਿੰਦਗੀ ਚ ਯੂ ਨੋ ਇੱਕ ਰੂਟੀਨ ਬਣਾ ਲਈਏ ਤਾਂ ਸਾਰੀਆਂ ਬਿਮਾਰੀਆਂ ਉੱਥੇ ਹੀ ਖਤਮ ਹੋ ਜਾਂਦੀਆਂ ਜੀ ਤੁਸੀਂ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਸ਼ੁਕਰੀਆ ਜੀ ਦਰਸ਼ਕੋ ਵਾਕਿਆ ਮੈਮ ਹੋਰਾਂ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਹੈਗਾ ਤੇ ਮੈਡਮ ਹੋਰਾਂ ਨੇ ਆਪਣੀ ਜ਼ਿੰਦਗੀ ਦੇ ਉਹ ਪਲ ਸਾਡੇ ਨਾਲ ਸਾਂਝੇ ਕੀਤੇ ਆ ਜੋ ਕਿ ਬੇਹਦੀ ਭਾਵੁਕ ਕਰਨ ਵਾਲੇ ਨੇ ਤੇ ਬਹੁਤ ਸਾਰੀਆਂ ਅਯਾਦਾ ਆਪਣੇ ਮਾਤਾ ਪਿਤਾ ਦੇ ਨਾਲ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਉਮੀਦ ਕਰਦੇ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਤੋਂ ਤੁਸੀਂ ਬਹੁਤ ਕੁਝ ਸਿੱਖਿਆ ਹੋਵੇਗਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋਗੇ ਇਸ ਆਸ ਦੇ ਨਾਲ ਕਿ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਅਮਲ ਕਰੋਗੇ ਹੁਣ ਮੈਨੂੰ ਦਮਨ ਪਿੱਤ ਨੂੰ ਦਿਓ ਆ ਗਿਆ ਧੰਨਵਾਦ